ਮੈਂ MLA ਆ, ਕੋਈ ਦੂਜੀ 'ਚ ਪੜ੍ਹਦਾ ਜਵਾਕ ਨਹੀਂਗਾ ਵੀ ਮੈਂ ਇਹੋ ਜਿਹੇ ਕੰਮ ਕਰਾਊਂਗਾ।
MLA ਦੇ ਬੰਦੇ ਆ, ਖਾਸ਼ੋ ਖਾਸ਼ ਬੰਦੇ ਆ, MLA ਕਰਾ ਰਿਹਾ, ਤੁਹਾਡਾ ਇੱਕ ਵੀ ਬਿਆਨ ਨਹੀਂ ਆਇਆ ਉੱਤੇ। ਜਿਹੜੇ ਨੱਕੇ ਲੋਕ ਆ ਉਹ ਫਸ ਗਏ ਵਿੱਚ, ਸਕੂਲ ਵਾਲੇ ਬੱਚੇ ਫਸ ਗਏ, ਜਿਹੜੀਆਂ ਔਰਤਾਂ ਬਾਹਰੋਂ ਬਾਲਣ ਚੁੱਕ ਕੇ ਆ ਰਹੀਆਂ ਸੀ ਉਹਨਾਂ ਤੇ ਲਾਠੀ ਚਾਰਜ ਹੋਇਆ, ਨੀਲ ਦਿਖਾ ਰਹੀਆਂ ਉਹ। ਕਈ ਬਜ਼ੁਰਗ ਆ ਜਿਹੜੇ ਤੁਰ ਵੀ ਨਹੀਂ ਸਕਦੇ ਸੀ, ਸੋਟੀਆਂ ਤੇ ਤੁਰਦੇ ਆ, ਉਹਨਾਂ ਨੂੰ ਵੀ ਪ੍ਰਸ਼ਾਸਨ ਨੇ ਕੁੱਟਿਆ। ਇੱਕ ਤੁਸੀਂ ਵੀ ਐਸੀ ਪਰਿਵਾਰ ਨਾਲ ਜੁੜੇ ਹੋ, ਲੋਕ ਕਹਿੰਦੇ ਸੀ ਵੀ ਅਸੀਂ ਇੱਕ ਐਸੀ ਭਾਈਚਾਰੇ ਨਾਲ ਜੁੜੇ, ਉਹ ਵੀ ਚੰਦ ਭਾਨ ਵਾਲੇ ਵੀ ਤੁਸੀਂ ਜੁੜੇ ਹੋ, ਵੀ ਸਾਡਾ ਇੱਕ MLA ਆ, ਸਾਡੇ ਨਾਲ ਬੈਠੂਗਾ, ਸਾਡੀ ਗੱਲਬਾਤ ਸੁਣੂਗਾ।
ਰੋਕ ਲਾ।
ਇੱਕ ਮਜ਼ਦੂਰ ਆਗੂ ਗੋਰਾ ਮੱਤਾ ਕਿ MLA ਨੇ ਮੇਰੇ ਸੀਆਈ ਨੂੰ ਕਹਿ ਕੇ ਮੇਰੇ ਚੱਡੇ ਪੜਵਾਏ ਆ। ਉਹ ਕੰਮ ਤੁਹਾਡੀ ਸਰਕਾਰ 'ਚ ਵੀ ਚੱਲ ਪਿਆ ਹੁਣ ਇਹ ਵੀ ਬੰਦਾ ਚੱਕ ਲਓ, ਪਤਾ ਨਹੀਂ ਲੱਗਣਾ ਕਿੱਧਰ ਗਿਆ ਕਿੱਧਰ। ਕੰਮ ਹੋਵੇ ਨਾ ਹੋਵੇ ਲੋਕਾਂ ਦਾ, ਪਰ ਜਿਹੜੇ ਇਹ ਬਾਨਵੇਂ ਚੁਣੇ ਹੋਏ ਸੀ ਇਹਨਾਂ ਨੇ ਆਪਦੇ ਬੈਂਕਾਂ ਦੇ ਅਕਾਊਂਟ ਭਰ ਲਏ, ਆਪ ਦਾ ਬਹੁਤ ਕੁਝ ਬਣਾ ਲਿਆ, ਬਣੇ ਨਾ ਬਣੇ ਲੋਕਾਂ ਦਾ।
ਮਾਈਕ ਲੈ ਕੇ ਚੱਲੋ, ਤੁਹਾਨੂੰ ਮੈਂ ਕੰਮ ਹੁੰਦੇ ਵਿਖਾਵਾਂ ਪਹਿਲਾਂ। ਤੁਸੀਂ ਵੀ ਇੱਥੇ ਹੀ ਰਹਿੰਦੇ ਹੋ, ਮਤਲਬ ਕੌਣ ਕਹਿੰਦਾ ਕਿ ਨਹੀਂ ਹੋ ਰਹੇ, ਉਹ ਮੇਰੇ ਕੋਲੇ ਲਿਆਓ, ਮੈਂ ਉਹਨੂੰ ਵਿਖਾ ਦੂੰਗਾ।
ਜਿੰਨੀਆਂ ਸੜਕਾਂ ਆਮ ਆਦਮੀ ਪਾਰਟੀ ਦੇ ਰਾਜ 'ਚ ਬਣੀਆਂ, ਸਭ ਤੋਂ ਵੱਧ ਮਾੜੀਆਂ ਸੜਕਾਂ ਬਣੀਆਂ। ਪਤਾ ਨਹੀਂ ਉਹਦੇ ਵਿੱਚ MLA ਦਾ ਹਿੱਸਾ ਸੀ ਜਾਂ ਉਹਦੇ ਵਿੱਚ ਮੰਤਰੀਆਂ ਦਾ ਹਿੱਸਾ ਸੀ ਜਾਂ ਉਹਦੇ ਵਿੱਚ ਅਫਸਰਾਂ ਦਾ ਹਿੱਸਾ ਸੀ। ਜੇਕਰ ਅਫਸਰਾਂ ਦਾ ਹਿੱਸਾ ਸੀ ਤੇ ਤੁਸੀਂ ਉਹ 'ਤੇ ਕਾਰਵਾਈ ਕਿਉਂ ਨਹੀਂ ਕਰਾਈ? ਇੱਥੇ ਤਾਂ ਇਹ ਸਾਬਤ ਹੁੰਦਾ ਵੀ MLA ਦਾ ਵੀ ਕਿਤੇ ਨਾ ਮਾੜਾ ਮੋਟਾ ਸ਼ੇਅਰ ਸੀਗਾ ਵਿੱਚ। ਪੰਜ ਤਰੀਕ ਨੂੰ ਪਿੰਡ ਚੰਦ ਭਾਨ ਦੇ ਵਿੱਚ ਇੱਕ ਬਹੁਤ ਵੱਡਾ ਐਕਸੀਡੈਂਟ ਹੁੰਦਾ, ਤੁਸੀਂ ਸੋਸ਼ਲ ਮੀਡੀਆ ਤੇ ਸਭ ਨੇ ਵੇਖਿਆ। ਉਸ ਦੇ ਵਿੱਚ ਜੈਤੋ ਦੇ MLA ਅਮੋਲਕ ਸਿੰਘ ਆਮ ਆਦਮੀ ਪਾਰਟੀ ਤੇ ਵੱਡੇ ਦੋਸ਼ ਲੱਗਦੇ ਆ ਕਿ ਉਹਦਾ ਵਿੱਚ ਮੋਟਾ ਹੱਥ ਹੈ। ਜਿਨ੍ਹਾਂ ਲੋਕਾਂ ਨੇ ਜਿਹੜੇ ਧਰਨਾਕਾਰੀ ਬੈਠੇ ਹੋਏ ਸੀ, ਪੁਲਿਸ ਪ੍ਰਸ਼ਾਸਨ ਉਹਨਾਂ ਉੱਤੇ ਲਾਠੀ ਚਾਰਜ ਕਰਨ ਜਾਂਦਾ ਤੇ ਜਿਹੜੇ ਧਰਨਾਕਾਰੀ ਸੀ ਉਹਨਾਂ ਉੱਤੇ ਇੱਟਾਂ ਡਲੇ ਚਲਾਉਂਦੇ ਆ। ਜਿਹੜੇ ਦੂਜੀ ਧਿਰ ਆ, ਧਨਾਢ ਲੋਕ ਆ, ਉਹ MLA ਦੇ ਬੰਦੇ ਆ, ਦੋਸ਼ ਲੱਗ ਰਹੇ ਆ। ਅੱਜ ਸਾਡੇ ਨਾਲ ਅਮੋਲਕ ਸਿੰਘ MLA ਆਮ ਆਦਮੀ ਪਾਰਟੀ ਜੈਤੋ ਹਲਕਾ ਸਾਡੇ ਨਾਲ ਨੇ। ਪਹਿਲਾਂ ਸਵਾਗਤ ਤੇ ਫਿਰ ਗੱਲਬਾਤ। MLA ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤਾਰਾ ਜੀ, ਧੰਨਵਾਦ।
ਤੁਹਾਡੇ ਤੇ ਲੋਕ ਕਹਿੰਦੇ ਹੋਏ ਆ ਵੀ MLA ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ। ਜਿਹੜਾ ਤੁਸੀਂ ਵੇਖਿਆ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀਆਂ, ਉਹ ਕਹਿੰਦੇ ਆ ਵੀ MLA ਦਾ ਹੱਥ ਹੈ, ਸਭ ਕੁਝ MLA ਕਰਾ ਰਿਹਾ ਇਹ ਗੱਲ।
ਵੇਖੋ, ਪਹਿਲੀ ਗੱਲ ਮੈਂ ਚੁਣਿਆ ਹੋਇਆ ਨੁਮਾਇੰਦਾ ਤੇ ਮੈਂ MLA ਆ, ਕੋਈ ਦੂਜੀ 'ਚ ਪੜ੍ਹਦਾ ਜਵਾਕ ਨਹੀਂਗਾ ਵੀ ਮੈਂ ਇਹੋ ਜਿਹੇ ਕੰਮ ਕਰਾਊਂਗਾ। ਸੋ ਮੈਨੂੰ ਇਹੀ ਹੁੰਦਾ ਮੇਰੇ ਹਲਕੇ 'ਚ ਜਿਹੜਾ ਵੀ ਕੋਈ ਵੀ ਪ੍ਰੋਟੈਸਟ ਆ ਉਹ ਪੀਸਫੁਲੀ ਨਿਬੜ ਜੇ, ਨਾ ਕਿ ਜਿਵੇਂ ਹੋਇਆ ਉਵੇਂ। ਸੋ ਦੂਜੀ ਗੱਲ ਇਹ ਹੈ, ਜਿੱਦਣ ਦਾ ਉਹ ਪ੍ਰੋਟੈਸਟ ਆ, ਐਕਚੁਅਲ 'ਚ ਮੈਨੂੰ ਤਾਂ ਤਕਰੀਬਨ ਹੀ ਸਾਰਾ ਕੁਝ ਹੋਣ ਤੋਂ ਬਾਅਦ ਪਤਾ ਲੱਗਿਆ, ਕਿਉਂਕਿ ਇੱਕ ਤਾਂ ਦਿੱਲੀ ਇਲੈਕਸ਼ਨ ਚੱਲਦਾ ਸੀਗਾ, ਦੂਜਾ ਮੇਰਾ ਫਰੈਂਡ ਨੇ ਆਉਣਾ ਸੀ, ਅਸੀਂ ਉਹਨੂੰ ਲੈਣ ਗਏ ਵੇ ਸੀਗੇ ਉੱਧਰੋਂ।
ਸੋ ਮਤਲਬ ਬਹੁਤ ਹੀ ਮੰਦਭਾਗੀ ਘਟਨਾ, ਸੋ ਇਹ ਨਹੀਂ ਹੋਣਾ ਚਾਹੀਦਾ ਸੀ।
ਪੰਜ ਤਰੀਕ ਦਾ ਇਹ ਘਟਨਾ ਹੋਈ ਆ, ਅੱਜ ਦਸ ਤਰੀਕ ਹੋ ਗਈ, ਮਤਲਬ ਛੇ ਦਿਨ ਹੋ ਗਏ ਅੱਜ ਉਸ ਘਟਨਾ ਹੋਈ ਨੂੰ। ਤੁਹਾਡੇ ਜਿਹੜੇ ਨਾਲ ਰਹਿੰਦੇ ਆ, ਤੁਹਾਡੇ ਸਲਾਹਕਾਰ ਆ, ਤੁਹਾਡਾ ਪੀਏ ਆ, ਉਹਨਾਂ ਨੇ ਜਮਾਂ ਨਹੀਂ ਦੱਸਿਆ MLA ਸਾਹਿਬ ਉੱਥੇ ਆਹ ਘਟਨਾ ਹੋ ਗਈ। ਆਪਣਾ ਇੱਕ ਹੱਕ ਬਣਦਾ, ਆਪਣੀ ਇੱਕ ਜ਼ਿੰਮੇਵਾਰੀ ਬਣਦੀ ਆ, ਉਹਨਾਂ ਦੇ ਲੋਕਾਂ ਦੇ ਵਿੱਚ ਜਾਈਏ, ਉਹਨਾਂ ਦੇ ਦੁੱਖ ਸੁੱਖ ਨਾਲ ਬੈਠੀਏ ਆਪਾਂ ਵੀ ਕੀ ਦੁੱਖ ਸੁੱਖ ਆ ਤੁਹਾਨੂੰ। ਤੁਸੀਂ ਵੀ ਵੇਖ ਲਿਆ, ਤੁਹਾਡੇ ਤੇ ਐਡੇ ਐਲੀਗੇਸ਼ਨ ਲੱਗ ਜਾਣੇ, ਕੋਈ ਛੋਟੀ ਮੋਟੀ ਗੱਲ ਹੈ ਇਹ?
ਨਹੀਂ, ਵੇਖੋ ਪਤਾ ਕੀ ਹੁੰਦਾ, ਕਈ ਵਾਰੀ ਐਂ ਹੁੰਦਾ ਗਾ ਵੀ ਵੈਸੇ ਤਾਂ ਪਿੰਡ ਵਾਲਿਆਂ ਨੂੰ ਵੀ, ਧਰਨਾਕਾਰੀਆਂ ਨੂੰ ਵੀ ਅਤੇ ਜਿਹੜੇ ਵਿਰੋਧੀ ਆ ਉਹਨਾਂ ਦੇ ਉਹਨਾਂ ਨੂੰ ਵੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਮੇਰਾ ਕੋਈ ਉਹਦੇ ਵਿੱਚ ਰੋਲ ਹੈ ਨਹੀਂ ਸੀਗਾ। ਸੋ ਐਲੀਗੇਸ਼ਨ MLA 'ਤੇ ਹੀ ਲੱਗਦੇ ਹੁੰਦੇ ਕਿਉਂਕਿ ਮੇਰਾ ਹਲਕਾ ਤਾਂ ਉਹ ਮਤਲਬ ਮੈਨੂੰ ਹੀ ਕਿਹਾ ਜਾ ਸਕਦਾ।
ਜ਼ਿੰਮੇਵਾਰੀ ਤੁਹਾਡੀ ਬੱਚੋਂ ਨੂੰ ਕਹਿਣਾ। ਹਾਂ,
ਹਾਂ, ਮਤਲਬ ਜ਼ਿੰਮੇਵਾਰੀ ਹੈਗੀ ਆ ਤਾਂ ਮਤਲਬ ਮੈਨੂੰ ਹੀ ਕਿਹਾ ਜਾ ਸਕਦਾ। ਹਾਂ, ਕਿਤੇ ਨਾ ਕਿਤੇ ਮੈਨੂੰ ਵੀ ਐਂ ਲੱਗਦਾ ਵੀ ਜੇ ਮੈਂ ਸ਼ਾਇਦ ਪਹਿਲਾਂ ਇੱਥੇ ਹੁੰਦਾ ਤਾਂ ਮੈਂ ਉੱਥੇ ਅਕਸਰ ਹੀ, ਤੁਸੀਂ ਵੀ ਵੇਖਿਆ ਹੋਣਾ ਜਦੋਂ ਧਰਨਾ ਲੱਗਦਾ ਮੈਂ ਆਪ ਹੀ ਜਾ ਵੜਦਾ, ਤਾਂ ਸ਼ਾਇਦ ਉਹ ਸੌਟ ਆਊਟ ਕਰ ਹੀ ਲੈਂਦੇ ਜੇ ਮੈਂ ਆਪ ਜਾਂਦਾ। ਹਾਲਾਂਕਿ ਸ਼ਾਇਦ ਜਿਹੜਾ ਮੁੰਡਾ ਸਰਪੰਚ ਆ ਉਹਦੇ ਨਾਲ ਮੇਰੀ ਗੱਲ ਵੀ ਹੋਈ ਹੈ ਇੱਕ ਦਿਨ ਪਹਿਲਾਂ ਕਿ ਸ਼ਾਇਦ ਦੋ ਕੁ ਦਿਨ ਪਹਿਲਾਂ, ਉਹਨੇ ਮੈਨੂੰ ਗੱਲਬਾਤ ਕੀਤੀ ਬਹੁਤ ਵਧੀਆ ਤਰੀਕੇ ਨਾਲ, ਮੇਰੇ ਕੋਲ ਹੈਗੀ ਆ ਫੋਨ 'ਤੇ। ਉਹ ਕਹਿੰਦਾ ਬਾਈ ਜੀ ਆਪਾਂ ਮਿਲਦੇ ਹਾਂ। ਮੈਂ ਕਿਹਾ ਹਾਂ ਆ ਜਿਓ, ਕੋਈ ਗੱਲ ਨਹੀਂ, ਆਪਾਂ ਬਹਿ ਕੇ ਗੱਲ ਕਰਾਂਗੇ। ਮੈਂ ਕਿਹਾ ਸਾਡਾ ਹੀ ਬੰਦਾ ਤੂੰ ਤਾਂ। ਸੋ ਉਦੋਂ ਮਗਰੋਂ ਪਤਾ ਨਹੀਂ ਮੈਨੂੰ ਵੀ ਇਲੈਕਸ਼ਨ 'ਚ ਬਿਜ਼ੀ ਹੋਣ ਕਰਕੇ ਅਤੇ ਉੱਧਰੋਂ ਮੈਂ ਬ੍ਰਦਰ ਨੂੰ ਲੈਣ ਜਾਣਾ ਸੀ, ਭਰਾ ਨੂੰ, ਉੱਧਰ ਹੋਣ ਕਰਕੇ ਆਉਂਦਿਆਂ ਨੂੰ ਪਤਾ ਲੱਗਿਆ। ਮੈਨੂੰ ਸਲਾਹਕਾਰ ਤੁਸੀਂ ਕਹਿੰਦੇ ਵੀ ਛੇ ਦਿਨ ਹੋ ਗਏ ਦੱਸਿਆ ਨਹੀਂ, ਉਹ ਤਾਂ ਮੈਨੂੰ ਉੱਦਣ ਹੀ ਪਤਾ ਲੱਗ ਗਿਆ ਸੀ ਜਿੱਦਣ ਇਹ ਹੋਇਆ ਗਾ।
ਜੇ ਪਤਾ ਲੱਗ ਗਿਆ ਸੀ MLA ਸਾਹਿਬ, ਤੁਹਾਡਾ ਹੱਕ ਬਣਦਾ ਸੀ। ਇੱਕ ਦਿਨ ਬਿਜੀ ਸੀ, ਦੋ ਦਿਨ ਬਿਜੀ ਸੀ, ਤਿੰਨ ਦਿਨ ਬਿਜੀ ਸੀ, ਚਾਰ ਦਿਨ ਬਿਜੀ ਸੀ, ਨਾ ਹੀ ਤਾਂ ਤੁਹਾਡਾ ਕੋਈ ਬਿਆਨ ਆਇਆ, ਨਾ ਤੁਹਾਡਾ ਕੋਈ ਸਪਸ਼ਟੀਕਰਨ ਆਇਆ। ਸੋਸ਼ਲ ਮੀਡੀਆ ਤੇ ਤੁਸੀਂ ਵੇਖੋ ਤੁਹਾਡੇ ਖਿਲਾਫ ਕਿੰਨੀਆਂ ਵੀਡੀਓ ਚੱਲ ਰਹੀਆਂ, MLA ਦੇ ਬੰਦੇ ਆ, ਖਾਸ਼ੋ ਖਾਸ਼ ਬੰਦੇ ਆ, MLA ਕਰਾ ਰਿਹਾ, ਤੁਹਾਡਾ ਇੱਕ ਵੀ ਬਿਆਨ ਨਹੀਂ ਆਇਆ ਉੱਤੇ।
ਮੈਨੂੰ ਦੇਣ ਦਿਓਗੇ ਬਿਆਨ ਫੇਰ ਹੀ ਦਊਂਗਾ। ਪਹਿਲੀ ਗੱਲ ਤਾਂ ਇਹ ਆ ਵੀ ਇਹ ਪ੍ਰੈਸ ਦੀ ਵੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਮੈਨੂੰ ਬਾਈਟ ਲੈਂਦੇ, ਅਤੇ ਜਦੋਂ ਇੱਕ ਪਰ ਇੱਕ ਪਾਸੇ ਕੋਈ ਕਿਸੇ ਦਾ ਇਲਜ਼ਾਮ ਲਾਉਂਦਾ ਤਾਂ ਜਿਹੜਾ ਪ੍ਰੈਸ ਵਾਲਾ ਹੁੰਦਾ ਉਹਦਾ ਫਰਜ਼ ਬਣਦਾ ਹੁੰਦਾ ਵੀ ਉਹਨੂੰ ਵੀ ਪੁੱਛ ਲਿਆ ਜਾਵੇ ਜਿਹਦੇ ਬਾਰੇ ਗੱਲ ਕੀਤੀ ਜਾਂਦੀ ਹੈ। ਸੋ ਜਿਹੜੇ ਬਿਨਾਂ ਮੇਰੀ ਵਰਜਨ ਤੋਂ ਜਿਨ੍ਹਾਂ ਨੇ ਖਬਰਾਂ ਲਾਈਆਂ, ਸੋ ਉਹਨਾਂ ਨੂੰ ਫਿਰ ਪੱਤਰਕਾਰਤਾ ਦਾ ਪਤਾ ਨਹੀਂ, ਮੈਂ ਇਹ ਕਹਿਣਾ ਗਾ, ਜਾਂ ਤਾਂ ਮੈਨੂੰ ਅਪਰੋਚ ਕੀਤੀ ਹੁੰਦੀ ਤਾਂ ਮੈਂ ਦੱਸ ਸਕਦਾ ਹੁੰਦਾ। ਸੋ ਦੂਜੀ ਗੱਲ,
ਕਿਤੇ ਇਹ ਤਾਂ ਨਹੀਂ ਤੁਹਾਡੇ ਉਲਟ ਲਾਤੀ ਖਬਰ ਤਾਂ ਕਰਕੇ ਕਹਿ ਰਹੇ ਤੁਸੀਂ ਗੱਲ ਇਹ?
ਨਹੀਂ ਮੈਂ ਕੋਈ ਨਿਆਣਾ ਤਾਂ ਹੈ ਨਹੀਂ, ਖਬਰਾਂ ਤਾਂ ਉਲਟ ਲੱਗਦੀਆਂ ਹੀ ਰਹਿੰਦੀਆਂ, ਕੋਈ ਗੱਲ ਨਹੀਂ ਹੈਗੀ ਗੀ। ਪਰ ਮੈਂ ਇਹ ਕਹਿੰਦਾ ਵੀ ਇਹ ਫਰਜ਼ ਬਣਦਾ ਆਪਣਾ ਵੀ ਦੂਜੇ ਜਿਹੜੀ ਧਿਰ ਆ ਉਹਦਾ ਵੀ ਵਰਜਨ ਲੈਣਾ ਹੁੰਦਾ ਗਾ, ਫੇਰ ਹੀ ਮੈਂ ਦੱਸ ਸਕਦਾ। ਰਹੀ ਗੱਲ ਮੈਂ ਜਾਂਦਾ ਕਿੱਥੇ, ਉੱਥੋਂ ਤਾਂ ਪੁਲਿਸ ਲੱਗੀ ਹੋਈ ਵੀ ਹੈ ਅਤੇ ਜਿਨ੍ਹਾਂ ਦੀ ਲੜਾਈ ਹੋਈ ਹੈ ਉਹ ਬੰਦਿਆਂ ਨੂੰ ਪੁਲਿਸ ਨੇ ਫੜਿਆ ਵਾ ਸੀਗਾ, ਠੀਕ ਹੈ। ਜਿਹੜਾ ਮੈਂ ਕਰ ਸਕਦਾ ਸੀ ਮੈਂ ਉਹਨਾਂ ਨੂੰ ਇਹੀ ਕਿਹਾ ਸੀਗਾ ਉਸ ਤੋਂ ਮਗਰੋਂ ਵੀ ਇਹਨੂੰ ਛੇਤੀ ਤੋਂ ਛੇਤੀ ਖਤਮ ਕਰੋ, ਜਿਵੇਂ ਵੀ ਲੋਕ ਸਹਿਮਤ ਹੁੰਦੇ ਆ। ਅਕਸ ਹਾਲਾਂਕਿ ਪਹਿਲਾਂ ਵੀ ਇਹ ਹੋ ਜਾਣਾ ਚਾਹੀਦਾ ਸੀ, ਪਰ ਜੋ ਵੀ ਹੋਇਆ ਉਹ ਮੰਦਭਾਗਾ। ਸੋ ਕੋਈ ਉਹਨਾਂ 'ਚ ਇਹ ਨਹੀਂ ਗਾ ਵੀ ਫਲਾਨਾ ਮੇਰਾ ਬੰਦਾ ਜਾਂ ਫਲਾਨਾ, ਹਾਲਾਂਕਿ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ ਉਹ ਬੰਦੇ ਹੀ ਕਾਂਗਰਸੀ ਹੈ, ਬਲਾਕ ਸੰਮਤੀ ਮੈਂਬਰ ਨੇ। ਹਾਲਾਂਕਿ ਜਿਹੜਾ ਮੁੰਡਾ ਸਰਪੰਚ ਬਣਿਆ ਉਹ ਸਾਡੀ ਪਾਰਟੀ 'ਚੋਂ ਹੀ ਸੀਗਾ।
ਅਤੇ ਮੈਨੂੰ ਨਹੀਂ ਐਂ ਲੱਗਦਾ ਗਾ ਵੀ ਉਹ ਇੱਦੂ ਬਾਅਦ 'ਚੋਂ ਦੱਸਣ ਤੋਂ ਬਾਅਦ ਵੀ ਪਤਾ ਲੋਕਾਂ ਨੂੰ ਚੰਗੀ ਤਰ੍ਹਾਂ। ਮੈਂ ਨਾ ਤਾਂ ਕਿਸੇ ਨੂੰ ਲੜਾਉਣ 'ਚ ਸੀ, ਨਾ ਕਿਸੇ ਨੂੰ ਛੁਡਾਉਣ 'ਚ ਸੀ, ਕਿਉਂਕਿ ਉਹ ਮਸਲਾ ਹੀ ਨਾਲੀ ਦਾ ਅਕਸਰ ਹੀ ਪਿੰਡਾਂ ਦੇ ਵਿੱਚ ਹੁੰਦਾ ਰਹਿੰਦਾ ਗਾ। ਪਰ ਉਹ ਪਤਾ ਨਹੀਂ ਐਡੀ ਵੱਡੀ ਗੱਲ ਕਿਵੇਂ ਬਣ ਗਈ, ਮੇਰੀ ਤਾਂ ਆਪਦੀ ਸਮਝ ਤੋਂ ਬਾਹਰ ਹੋ ਗਈ ਉਹ।
ਇੱਕ ਪਿੰਡ ਦੇ ਸਰਪੰਚ ਤੇ ਹਮਲਾ ਹੋ ਜਾਣਾ, ਤੁਹਾਡੀ ਸਰਕਾਰ ਹੋਵੇ, ਤੁਸੀਂ ਇੱਥੋਂ ਦੇ MLA ਹੋ, ਤੁਸੀਂ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ ਕਰੀ ਵੀ ਮੇਰੇ ਹਲਕੇ ਦੇ ਵਿੱਚ ਆਹ ਕਾਂਡ ਹੋਇਆ, ਕਿਵੇਂ ਹੋਇਆ? ਜਿਹੜੇ ਨੱਕੇ ਲੋਕ ਆ ਉਹ ਫਸ ਗਏ ਵਿੱਚ, ਸਕੂਲ ਵਾਲੇ ਬੱਚੇ ਫਸ ਗਏ, ਜਿਹੜੀਆਂ ਔਰਤਾਂ ਬਾਹਰੋਂ ਬਾਲਣ ਚੁੱਕ ਕੇ ਆ ਰਹੀਆਂ ਸੀ ਉਹਨਾਂ ਤੇ ਲਾਠੀ ਚਾਰਜ ਹੋਇਆ, ਨੀਲ ਦਿਖਾ ਰਹੀਆਂ ਉਹ। ਕਈ ਬਜ਼ੁਰਗ ਆ ਜਿਹੜੇ ਤੁਰ ਵੀ ਨਹੀਂ ਸਕਦੇ ਸੀ, ਸੋਟੀਆਂ ਤੇ ਤੁਰਦੇ ਆ, ਉਹਨਾਂ ਨੂੰ ਵੀ ਪ੍ਰਸ਼ਾਸਨ ਨੇ ਕੁੱਟਿਆ। ਕਈਆਂ ਲੋਕਾਂ ਦੇ ਕੌਲੇ ਸੱਟ ਦਿੱਤੇ ਆ, ਕਈਆਂ ਲੋਕਾਂ ਦੀਆਂ ਛੱਤਾਂ ਵਿੱਚ ਦੀ ਪ੍ਰਸ਼ਾਸਨ ਟੱਪਿਆ, ਉਹਨਾਂ ਦੇ ਸੱਟਾਂ ਵੱਜੀਆਂ। ਲੋਕ ਕਹਿੰਦੇ ਆ, ਪ੍ਰਸ਼ਾਸਨ ਕਹਿ ਰਿਹਾ ਵੀ ਲੋਕਾਂ ਨੇ ਕੁੱਟਿਆ। ਇਹ ਹੋ ਸਕਦਾ ਵੀ ਲੋਕ ਕੁੱਟਣਗੇ ਉਹ ਗਰੀਬ ਲੋਕ ਇਹਨਾਂ ਨੂੰ, ਪ੍ਰਸ਼ਾਸਨ ਨੂੰ? ਤੁਸੀਂ ਉਹਨਾਂ ਨਾਲ ਕੋਈ ਅੱਜ ਤੱਕ ਐਸਐਸਪੀ ਸਾਹਿਬ ਨਾਲ ਕੋਈ ਗੱਲ ਹੋਈ ਤੁਹਾਡੀ, ਕੋਈ ਡੀਸੀ ਨਾਲ ਗੱਲ ਹੋਈ ਇਸ ਵਿਸ਼ੇ ਦੀ?
ਬਿਲਕੁਲ, ਮੇਰੀ ਗੱਲ ਹੋਈ ਸੀਗੀ ਉਹਨਾਂ ਨਾਲ। ਇਹ ਜਿਹੜੀ ਤੁਸੀਂ ਗੱਲ ਕਰਦੇ ਹੋ ਲੇਡੀਜ਼ ਵਾਲੀ, ਬੱਚਿਆਂ ਵਾਲੀ, ਉਹ ਅਸੀਂ ਪਹਿਲੇ ਦਿਨ ਹੀ ਕਹਿ ਤਾ ਸੀ ਤਾਂ ਵੀ ਜਿਹੜੇ ਲੇਡੀਜ਼ ਹੈਗੀਆਂ ਗੀਆਂ ਉਹਨਾਂ ਨੂੰ ਫੜਨਾ ਤੁਹਾਡਾ ਨਹੀਂ ਬਣਦਾ ਗਾ, ਨਾ ਹੀ ਜਵਾਕਾਂ ਨੂੰ, ਜਿਹੜੇ ਨਾਬਾਲਗ ਬੱਚੇ ਆ ਉਹਨਾਂ ਨੂੰ ਮਤਲਬ ਛੱਡ ਦਿੱਤਾ ਜਾਵੇ। ਠੀਕ ਹੈ, ਜਿਹੜੀ ਤੁਹਾਡੀ ਕਾਰਵਾਈ ਆ ਉਹ ਤੁਸੀਂ ਵੇਖ ਲਓ ਆਪਦੇ ਕਿਹੜੇ ਪ੍ਰੋਸੀਜਰ ਹੈਗਾ ਗਾ, ਉਵੇਂ ਉਹਨੂੰ ਕਰ ਲਓ। ਬਟ ਉਹ ਬਹੁਤ ਹੱਦ ਤੱਕ ਜਿਹੜਾ ਸੌਰਟ ਆਊਟ ਹੋ ਗਿਆ, ਉਹ ਬਹੁਤ ਛੇਤੀ ਹੱਲ ਹੋ ਜਾਊਗਾ। ਮੈਂ ਅਕਸਰ ਉਸ ਗੱਲ ਤੋਂ ਬਾਅਦ ਐਸ ਐਸ ਪੀ ਨਾਲ ਗੱਲ ਕਰਦਾ ਰਿਹਾ।
ਜੀ, ਇੱਕ ਤੁਸੀਂ ਵੀ ਐਸੀ ਪਰਿਵਾਰ ਨਾਲ ਜੁੜੇ ਹੋ, ਲੋਕ ਕਹਿੰਦੇ ਸੀ ਵੀ ਅਸੀਂ ਇੱਕ ਐਸੀ ਭਾਈਚਾਰੇ ਨਾਲ ਜੁੜੇ, ਉਹ ਵੀ ਚੰਦ ਭਾਨ ਵਾਲੇ ਵੀ ਤੁਸੀਂ ਜੁੜੇ ਹੋ, ਵੀ ਸਾਡਾ ਇੱਕ MLA ਆ, ਸਾਡੇ ਨਾਲ ਬੈਠੂਗਾ, ਸਾਡੀ ਗੱਲਬਾਤ ਸੁਣੂਗਾ। ਜੇ ਕੋਈ ਧਰਨਾਕਾਰੀ ਹੈ ਜਾਂ ਉਹ ਜਥੇਬੰਦੀ ਦਾ ਆਗੂ ਆ ਜਾਂ ਉਹ ਕਿਸਾਨ ਜਥੇਬੰਦੀ ਦਾ ਆਗੂ ਆ, ਜੇ ਉਹ ਧਰਨਾ ਲਾਉਂਦਾ ਉਹਨੂੰ MLA ਡਰਾਉਂਦਾ, ਅੱਖਾਂ ਕੱਢ ਕੇ ਤੂੰ ਬੰਦਾ ਬਣ ਜਾ, ਧਰਨੇ ਲਾਉਣੋਂ ਹਟ ਜਾ, ਨਹੀਂ ਪੁਲਿਸ ਪ੍ਰਸ਼ਾਸਨ ਨੂੰ ਚੱਕ ਕੇ ਤੇ ਚੱਡੇ ਪੜਵਾ ਦਿੱਤੇ ਜਾਣਗੇ। ਇੱਕ ਮਜ਼ਦੂਰ ਆਗੂ ਗੋਰਾ ਮੱਤਾ ਵੀਡੀਓ ਬਣਾ ਕੇ ਕਹਿੰਦਾ, MLA ਕਹਿੰਦਾ ਆ ਵੀਡੀਓ ਮੈਨੂੰ ਭੇਜੋ ਤੁਸੀਂ ਵੀ ਇਹ ਕਿਵੇਂ ਆ, ਸੁਧਰਦਾ ਨਹੀਂਗਾ ਇਹਨੂੰ, ਮੇਰੇ ਤੱਕ ਵੀਡੀਓ ਭੇਜੋ। ਗੋਰੇ ਮੱਤੇ ਤੁਸੀਂ ਵੀਡੀਓ ਵੇਖਣਾ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ MLA ਨੇ ਮੇਰੇ ਸੀਆਈ ਨੂੰ ਕਹਿ ਕੇ ਮੇਰੇ ਚੱਡੇ ਪੜਵਾਏ ਆ।
ਵੇਖੋ, ਉਹ ਉਹ ਮੈਂ ਤਾਂ ਇੱਕ ਹੀ ਗੱਲ ਕਹਿਣੀ ਚਾਹੁੰਦਾ ਵੀ ਕੁਛ ਵੀ ਹੋ ਜੇ ਉਹਨੇ ਮਤਲਬ ਨਾਂ ਲੈਣਾ ਹੀ ਹੁੰਦਾ। ਉਹਨੂੰ ਐਂ ਲੱਗਦਾ ਵੀ ਸ਼ਾਇਦ ਫੇਰ ਹੀ ਮੇਰੀ ਵੇਟੇਜ ਵਧੂਗੀ ਤਾਂ ਫੇਰ ਹੀ ਮੇਰਾ ਹੱਲ ਹੋਊਗਾ। ਕਿਸੇ ਵੀ ਗੱਲ ਮੈਨੂੰ ਗੱਲ ਪੂਰੀ ਕਰਨ ਦਿਓ ਪਹਿਲਾਂ।
ਐਂ ਤਾਂ ਐਂ ਤਾਂ MLA ਸਾਹਿਬ ਕਿਵੇਂ ਲੈ ਦੂਗਾ?
ਮਤਲਬ ਕੋਈ ਵੀ ਗੱਲ ਹੋ ਜੇ ਉਹਨੂੰ ਐਂ ਲੱਗਦਾ ਹੀ ਹੁੰਦਾ ਵੀ MLA ਦਾ ਨਾਂ ਲੈ ਦਈਏ ਤਾਂ ਸ਼ਾਇਦ ਮੇਰੀ ਵੇਟੇਜ ਵੱਧ ਜੇ ਜਾਂ ਮੇਰੀ ਗੱਲ ਬਣ ਜੇ। ਹੁਣ ਕਹਿਣ ਦੀਆਂ ਗੱਲਾਂ, ਕੋਈ ਵੀਡੀਓ ਬਣਾਈ, ਉਹਨੂੰ ਕਹਿ ਵੀ ਭਰਾ ਰੱਬ ਤੈਨੂੰ ਤੰਦਰੁਸਤੀ ਦੇਵੇ, ਜੇ ਤੇਰੇ ਨਾਲ ਕੋਈ ਇਹੋ ਜਿਹੀ ਗੱਲਬਾਤ ਹੋਈ ਹੈ ਤਾਂ ਮੈਂ ਵੀ ਇਹ ਕਹਿੰਦਾ ਵੀ ਇਹ ਨਹੀਂ ਹੋਣੀ ਚਾਹੀਦੀ ਸੀ। ਜੇ ਹੋਈ ਹੈ ਤੂੰ ਆਪਦੀ ਇਨਕੁਆਇਰੀ ਕਰਾ, ਜਿੱਥੇ ਤੂੰ ਕੇਸ ਲਾਉਣਾ ਕੇਸ ਲਾ, ਪਤਾ ਲੱਗ ਜੂ ਇਨਕੁਆਇਰੀ ਦੇ ਵਿੱਚ ਕਿਹੜੀ ਤੂੰ ਵੀਡੀਓ ਬਣੀ ਹੈ, ਕਿਹੜੀ ਕੋਈ ਤੈਨੂੰ ਕੁੱਟਮਾਰ ਹੋਈ ਹੈ। ਮੈਨੂੰ ਨਹੀਂ ਲੱਗਦਾ ਕੋਈ ਵੀ ਐਂ ਕਰਦਾ ਵੀ ਬਿਨਾਂ ਗੱਲ ਤੋਂ ਕਿਸੇ ਨੂੰ ਚੱਕ ਕੇ ਜਾਂ ਪੁਲਿਸ ਨੇ ਕੋਈ ਇਹੋ ਜਿਹੀ ਕਾਰਵਾਈ ਕੀਤੀ ਹੋਵੇ। ਡਿਟੇਨ ਕਰ ਲੈਂਦੇ ਆ, ਅੱਗੇ ਵੀ ਕਰ ਲੈਂਦੇ ਆ, ਪਰ ਐਵੇਂ ਨਹੀਂ ਕੋਈ ਕਰਦਾ ਗਾ। ਸੋ ਉਹ ਉਹਦਾ ਆਪਦਾ ਤਰੀਕਾ ਆਪਦੇ ਆਪ ਦੀ ਗੱਲ।
ਨਹੀਂ ਨਹੀਂ, ਇਹ ਪਿਛਲੀ ਕਾਂਗਰਸ ਸਰਕਾਰ 'ਚ ਹੁੰਦੇ ਸੀ, ਉਦੋਂ ਕਾਂਗਰਸ ਸਰਕਾਰ 'ਚ ਹੁੰਦੇ ਸੀ, ਡਿਟੇਨ ਕਰ ਲੈਣਾ, ਚੱਕ ਲੈਣਾ, ਨੌਜਵਾਨਾਂ ਦਾ ਪਤਾ ਨਹੀਂ ਲੱਗਦਾ ਸੀ ਕਿੱਧਰ ਚਲਾ ਗਿਆ। ਗੋਰਾ ਮੱਤਾ ਵੀ ਕਹਿੰਦਾ ਜਦੋਂ ਮੈਨੂੰ ਪੁਲਿਸ ਚੱਕ ਕੇ ਲੈ ਕੇ ਜਾਂਦੀ ਹੈ, ਮੇਰੇ ਪਰਿਵਾਰ ਨੂੰ, ਮੇਰੇ ਜਿਹੜੇ ਮੈਂਬਰ ਸੀ ਸਾਡੇ ਜਿਹੜੇ ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ ਵੀ ਗੋਰਾ ਮੱਤਾ ਹੈ ਕਿੱਥੇ। ਉਹ ਕੰਮ ਤੁਹਾਡੀ ਸਰਕਾਰ 'ਚ ਵੀ ਚੱਲ ਪਿਆ ਹੁਣ ਇਹ ਵੀ ਬੰਦਾ ਚੱਕ ਲਓ, ਪਤਾ ਨਹੀਂ ਲੱਗਣਾ ਕਿੱਧਰ ਗਿਆ ਕਿੱਧਰ। ਜੇ ਉਹ ਚੱਕਿਆ ਗਿਆ ਸੀ ਤੇ ਤੁਸੀਂ ਉਹਦੇ ਘਰੇ ਜਾਂਦੇ, ਗੋਰੇ ਮੱਤੇ ਤੂੰ ਮੈਨੂੰ ਇਹ ਕਹਿ ਰਿਹਾ ਵੀ MLA ਨੇ ਚੁਕਾਇਆ, ਦੱਸ ਸਾਬਤ ਕਰ ਮੈਂ ਤੈਨੂੰ ਕਿੱਥੇ ਚੁਕਾਇਆ।
ਦੇਖੋ, ਉਹ ਤਾਂ ਇਹ ਵੀ ਕਹਿ ਰਿਹਾ ਸੀਗਾ ਵੀ ਅਸੀਂ ਸਾਡਾ MLA ਸਾਹਿਬ ਨੇ ਵੀ ਨਹੀਂ ਹੱਲ ਕੀਤਾ, ਸਾਡਾ ਪੁਲਿਸ ਨੇ ਵੀ ਨਹੀਂ ਹੱਲ ਕੀਤਾ, ਮੇਰੇ ਕੋਲ ਆਏ ਹੀ ਨਹੀਂ, ਪਹਿਲੀ ਗੱਲ ਤਾਂ ਉਹ। ਠੀਕ ਆ। ਦੂਜੀ ਗੱਲ ਇਹ ਆ ਵੀ ਜਦੋਂ ਦੀ ਉਹ ਗੱਲ ਹੋਈ ਆ, ਮੈਨੂੰ ਹਫ਼ਤੇ ਬਾਅਦ ਪਤਾ ਲੱਗਿਆ ਜਦੋਂ ਉਹਨੇ ਵੀਡੀਓ ਪਾਈ ਹੈ ਵੀ ਉਹਨੇ ਕਿਹਾ ਵੀ ਐਂ ਕਰਕੇ ਕੋਈ ਗੱਲ ਹੋਈ ਸੀਗੀ ਵੀ ਹਫ਼ਤਾ ਪਹਿਲਾਂ। ਸਾਡੇ ਤਾਂ ਧਿਆਨ 'ਚ ਨਹੀਂ ਰਹੀ ਗੱਲ ਜਾਣ ਦੀ ਉਹਦੇ ਕੋਲੇ, ਤਾਂ ਮੈਂ ਇਲੈਕਸ਼ਨ 'ਚ ਬਿਜ਼ੀ ਸੀਗਾ, ਆਪਦਾ ਪਾਰਟੀ ਦਾ ਵਰਕ ਕਰ ਰਹੇ ਸੀਗੇ। ਹੁਣ ਜਦੋਂ ਅਸੀਂ ਆਵਾਂਗੇ, ਜੇ ਕੋਈ ਸਾਡੇ ਨਾਲ ਆ ਕੇ ਗੱਲ ਕਰੂਗਾ, ਅਸੀਂ ਉਹਨੂੰ ਤਾਂ ਹੀ ਦੱਸ ਸਕਦੇ ਨਾ। ਹੁਣ ਜਿਹਨੇ ਇਕੱਲਾ ਐਂ ਕਰੀ ਜਾਣਾ ਵੀ ਫਲਾਨਾ ਮੇਰੇ ਨਾਲ ਕਰਤਾ ਫਲਾਨਾ, ਉਹਦੇ 'ਚ ਮੈਂ ਨਹੀਂ ਕੁਛ ਕਰ ਸਕਦਾ, ਉਹਦੀ ਮਰਜ਼ੀ ਹੈ ਜਿਹੜਾ ਕੁਛ ਕਹਿੰਦਾ ਕਰਦਾ ਉਹ ਕਰ।
ਤੇ ਜੇ ਕੱਲ੍ਹ ਤੁਹਾਡੇ ਤੱਕ ਰਾਬਤਾ ਕਰਦਾ, ਉਹ ਤੁਹਾਡੇ ਕੋਲੇ ਆ ਜਾਂਦਾ ਕਿ ਜਿਹੜੇ ਅਫਸਰਾਂ ਨੇ ਕਰਿਆ ਕਿ ਉਹਨਾਂ ਤੇ ਤੁਸੀਂ ਕਾਰਵਾਈ ਕਰਾਓਗੇ?
ਦੇਖੋ, ਜੇ ਮੇਰੇ ਕੋਲੇ ਆਉਂਦਾ, ਜੋ ਵੀ ਪੋਸੀਬਿਲਿਟੀ ਹੈ, ਜੋ ਵੀ ਆਪਣੀ ਲੀਗਲ ਹੈਗੀ ਹੈ ਚੀਜ਼, ਉਹ ਜੋ ਕਾਰਵਾਈ ਬਣਦੀ ਆ, ਜੋ ਮੈਨੂੰ ਦੱਸੂਗਾ ਹਾਂ ਵੀ ਸੱਚੀ ਮੁੱਚੀ ਇਹ ਐਂ ਹੋਇਆ ਗਾ, ਤੇ ਆਪਾਂ ਕਰਾਂਗੇ ਗੱਲ, ਇਹਦੇ 'ਚ ਕੀ ਗੱਲ ਆ। ਪਰ ਊਂ ਹੀ ਘਰੇ ਬੈਠ ਕੇ ਕਹੀ ਜਾਣਾ ਮੈਂ ਫਲਾਨੇ ਨੇ ਕਰਾਤਾ, ਫਲਾਨੇ ਦੀ ਵੀਡੀਓ ਬਣਾਤੀ, ਉਹ ਗੱਲਾਂ ਕਿਤੇ ਨਾ ਕਿਤੇ ਚ ਨਹੀਂ ਚੰਗੀਆਂ ਹੈਗੀਆਂ। ਹਰ ਵਾਰੀ ਨਹੀਂ ਉਹ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਲੋਕਾਂ ਨੂੰ ਵੀ ਪਤਾ ਲੱਗ ਜਾਣ ਲੱਗ ਜਾਂਦਾ ਵੀ ਇਹ ਊਂ ਹੀ ਹਰ ਇੱਕ ਗੱਲ 'ਚ ਨਾਂ ਲੈ ਦੇਣਾ, ਸੋ ਚੰਗਾ ਨਹੀਂ ਹੁੰਦਾ ਗਾ।
ਜੀ। ਲੋਕ ਕਹਿੰਦੇ ਬੜੀਆਂ ਉਮੀਦਾਂ ਨਾਲ ਪਾਰਟੀ ਲੈ ਕੇ ਆਉਂਦੇ ਸੀ ਵੀ ਆਮ ਲੋਕਾਂ ਦੇ ਘਰਾਂ ਦੇ ਧੀ ਪੁੱਤ ਆ, ਵਧੀਆ ਲੋਕ ਹੋਣਗੇ। ਇਹ ਤਾਂ ਪਿਛਲੀਆਂ ਅਕਾਲੀਆਂ ਸਰਕਾਰ ਨਾਲੋਂ ਕਾਂਗਰਸ ਸਰਕਾਰ ਨਾਲੋਂ ਵੀ ਮਾੜੀ ਨਿਕਲੇ।
ਨਹੀਂ, ਇਹ ਲੋਕ ਨਹੀਂ ਕਹਿੰਦੇ, ਕਿਸੇ ਦੀ ਇੱਕ ਅੱਧੇ ਜਣੇ ਦੀ ਨਿੱਜੀ ਰਾਏ ਹੋ ਸਕਦੀ ਹੈ। ਸੋ ਮੈਨੂੰ ਤਾਂ ਐਂ ਲੱਗਦਾ ਵੀ ਜਿੰਨਾ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਪਿਛਲੇ ਸਮੇਂ ਦੇ ਵਿੱਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਨ ਜਾ ਰਹੀ ਹੈ, ਉਹ ਕਿਸੇ ਪਾਰਟੀ ਨੇ ਪਿਛਲੇ ਸੱਤਰ ਪਝੱਤਰ ਸਾਲਾਂ 'ਚ ਨਹੀਂ ਕੀਤਾ ਗਾ। ਸੋ ਕਿਸੇ ਦੀ ਨਿੱਜੀ ਰਾਏ ਹੋਣੀ, ਕੁਝ ਕੁ ਪੋਲੀਟੀਕਲ ਲੋਕ ਹੁੰਦੇ ਆ ਜਿਹੜੇ ਇਸ ਚੀਜ਼ਾਂ ਨੂੰ, ਜਾਂ ਕੋਈ ਪੱਤਰਕਾਰ ਵੀਰ ਵੀ ਹੈਗੇ ਆ ਜਿਹੜੇ ਚੀਜ਼ਾਂ ਨੂੰ ਮੋਲਡ ਕਰਦੇ ਆ, ਉਹ ਕਿਉਂ ਕਰਦੇ ਆ ਇਹ ਉਹੀ ਜਾਣ ਸਕਦੇ ਆ ਅਤੇ ਉਹੀ ਦੱਸ ਸਕਦੇ ਆ। ਕਿਉਂਕਿ ਮੈਨੂੰ ਐਂ ਲੱਗਦਾ ਵੀ ਜਦੋਂ ਇਹੋ ਜਿਹੀ ਕੋਈ ਨਾਜ਼ੁਕ ਸਥਿਤੀ ਬਣਦੀ ਹੈ, ਉਦੋਂ ਆਪਣਾ ਸਾਰਿਆਂ ਦਾ ਨੈਤਿਕ ਫਰਜ਼ ਬਣਦਾ ਵੀ ਆਪਾਂ ਸਾਰੇ ਜਣੇ ਰਲ ਮਿਲ ਕੇ ਉਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੀਏ, ਨਾ ਕਿ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰੀਏ। ਸੋ ਬਹੁਤ ਹੀ ਨਿੰਦਣਯੋਗ ਜਿਹੜੀ ਘਟਨਾ ਹੋਈ ਸੀਗੀ। ਸੋ ਮੈਨੂੰ ਹਮਦਰਦੀ ਹੈ ਪੀੜਤ ਲੋਕਾਂ ਦੇ ਨਾਲ। ਸੋ ਮੈਨੂੰ ਲੱਗਦਾ ਵੀ ਕਿਸੇ 'ਤੇ ਇਲਜ਼ਾਮ ਲਾਉਣ ਨਾਲੋਂ ਪਹਿਲਾਂ ਉਹਨੂੰ ਪੁੱਛ ਲੈਣਾ ਚਾਹੀਦਾ, ਇਹੀ ਆ।
ਜੀ। ਲੋਕ ਕਹਿੰਦੇ ਆ ਕੰਮ ਹੋਵੇ ਨਾ ਹੋਵੇ ਲੋਕਾਂ ਦਾ, ਪਰ ਜਿਹੜੇ ਇਹ ਬਾਨਵੇਂ ਚੁਣੇ ਹੋਏ ਸੀ ਇਹਨਾਂ ਨੇ ਆਪਦੇ ਜਾਣੀ ਕਿ ਬੈਂਕਾਂ ਦੇ ਅਕਾਊਂਟ ਭਰ ਲਏ, ਆਪ ਦਾ ਬਹੁਤ ਕੁਛ ਬਣਾ ਲਿਆ, ਬਣੇ ਨਾ ਬਣੇ ਲੋਕਾਂ ਦਾ, ਜਾਣੀ ਕਿ ਆਪ ਦਾ ਕੰਮ ਬਹੁਤ ਕੁਛ ਕਰੀ ਜਾਂਦੇ ਆ, ਜਿਹੜਾ ਕੰਮ ਆਉਂਦਾ ਇੱਧਰ ਨਹੀਂ ਆਉਂਦੇ।
ਵੇਖੋ, ਜੇ ਕੁਛ ਆਪਦਾ ਕੁਛ ਬਣਾ ਲਿਆ ਜਾਂ ਕਰ ਲਿਆ ਤਾਂ ਉਹ ਪਹਿਲੀ ਗੱਲ ਤਾਂ ਫੜ ਫੜ ਲਿਆ ਜਾਵੇ ਅਤੇ ਫਿਰ ਹੁਣ ਇਹ ਤਾਂ ਚੀਜ਼ਾਂ ਚੱਲਦੀਆਂ ਹੀ ਰਹਿਣੀਆਂ। ਜਦੋਂ ਕੋਈ ਬੰਦਾ ਬਣਦਾ ਕੁਛ, ਉਹ ਲੱਗਦਾ ਹੀ ਹੁੰਦਾ ਵੀ ਪਤਾ ਨਹੀਂ ਕੀ ਕਰੀ ਜਾਂਦਾ। ਸੋ ਕਹਿਣੀ ਤੇ ਹੁਣ ਤਿੰਨ ਸਾਲ ਹੋ ਗਏ ਕਹਿੰਦਿਆਂ ਨੂੰ ਵੀ ਫਲਾਨਾ ਐਂ ਕਰੀ ਜਾਂਦਾ, ਵੀ MLA ਪੈਸੇ ਬਣਾਈ ਜਾਂਦੇ ਆ, ਕਿਸੇ ਨੇ ਕੋਈ ਦੱਸਿਆ ਤਾਂ ਹੈ ਨਹੀਂ ਕੌਣ ਦੇ ਕੇ ਜਾਂਦਾ।
ਲੋਕ ਤਾਂ ਕਹਿੰਦੇ MLA ਨੇ ਵੀਹ ਕਿੱਲੇ ਪੈਲੀ ਚ ਬਠਿੰਡੇ 'ਚ ਬਣਾ ਲਈ ਤੇ ਇੱਕ ਫੈਕਟਰੀ ਲਾਈ ਬੈਠਾ।
ਨਹੀਂ ਨਹੀਂ, ਚੰਡੀਗੜ੍ਹ ਵੀ ਕਹਿੰਦੇ ਆ।
ਕਾਫੀ ਲੋਕ ਚੰਡੀਗੜ੍ਹ ਵੀ ਕਹਿੰਦੇ ਚਲੋ ਵਧਾਈਆਂ ਹੋਣ ਤੁਹਾਨੂੰ, ਵਧੀਆ।
ਸੋ ਮੈਂ ਇਹ ਕਹਿਣਾ ਚਾਹੁੰਦਾ ਗਾ ਵੀ ਅੱਜ ਕੱਲ੍ਹ ਤਾਂ ਬਹੁਤ ਹੀ ਸੌਖਾ, ਆਰ ਟੀ ਆਈ ਪਾਓ ਅਤੇ ਕਢਾਓ, ਕਿੰਨੀ ਜ਼ਮੀਨ ਜਾਇਦਾਦ ਦਾ ਪਤਾ ਲੱਗ ਜੂਗਾ। ਮੇਰਾ ਤਾਂ ਜਿਹੜਾ ਕੋਟਕਪੂਰੇ ਘਰ ਸੀ, ਮੈਂ ਉਹ ਵੀ ਵੇਚ ਰਿਹਾ।
ਵੀ ਇੱਥੇ ਘਰ ਬਣਾਉਣ ਵਾਸਤੇ ਜੇ ਇੰਨੇ ਹੀ ਮੇਰੇ ਕੋਲ ਪੈਸੇ ਹੁੰਦੇ ਫਿਰ ਮੈਨੂੰ ਵੇਚਣ ਦੀ ਕੀ ਲੋੜ ਪੈਂਦੀ।
ਉਹ ਤਾਂ ਜਾਣ ਕੇ ਕਿ ਡਰਾਮਾ ਵੀ ਹੋ ਸਕਦਾ ਵੀ ਮੈਂ ਤਾਂ ਬਈ ਅਗਲੇ ਨੰਗਾ ਬਈ ਹੈ ਨਹੀਂ ਕੁਝ ਵੀ ਹੋ ਸਕਦਾ।
ਤੇ ਚਲੋ ਆਏ ਆਏ ਜਿਵੇਂ ਵੇਖੋ, ਇਹ ਨਾ ਆਪਦੇ ਮਨ ਦੀ ਸੋਚ ਹੈ, ਇਹ ਅਗਲੇ ਬੰਦੇ ਨੂੰ ਪਤਾ ਹੁੰਦਾ ਵੀ ਉਹ ਕਿਵੇਂ ਮੈਨੇਜ ਕਰਦਾ। ਇਹ ਤੁਸੀਂ ਸੋਚਦੇ ਹੋਵੋਗੇ ਜਾਂ ਕੋਈ ਹੋਰ ਬੰਦਾ ਜਿਹੜਾ ਵੀ ਤੁਹਾਨੂੰ ਕਹਿੰਦਾ ਵੀ ਡਰਾਮਾ ਵੀ ਹੋ ਸਕਦਾ, ਫਿਰ ਇੰਨੇ ਕੁ ਡਰਾਮੇ ਕਰਨ ਵਾਲਿਆਂ ਨੂੰ ਇੰਨਾ ਕੁਛ ਮੈਨੇਜ ਵੀ ਕਰਨਾ ਆਉਂਦਾ ਹੁੰਦਾ, ਫਿਰ ਇੰਨੀ ਲੋੜ ਵੀ ਨਹੀਂ ਪੈਂਦੀ ਕਿ ਘਵਾਉਣ ਦੀ ਵੀ ਫਲਾਣੇ ਨੇ ਫਲਾਨੀ ਚੀਜ਼ ਬਣਾਈ। ਠੀਕ ਹੈ, ਕੰਮ ਕਰਨਾ ਹਰ ਇੱਕ ਬੰਦੇ ਦਾ। ਹੁਣ ਮੈਂ ਵੀ ਚਾਹੁੰਦਾ, ਮੈਂ ਸਰਕਾਰੀ ਨੌਕਰੀ ਲੱਗਿਆ, ਮੈਂ ਵੀ ਇੱਕ ਹਿਸਾਬ ਦਾ ਨੌਕਰ ਹਾਂ ਲੋਕਾਂ ਦਾ, ਮੈਨੂੰ ਤਨਖਾਹ ਆਉਂਦੀ ਹੈ ਜਿੰਨੀ ਕੁ ਦੂਜੇ ਸਰਕਾ ਸਰਕਾਰੀ ਜਿਹੜੇ ਲੋਕ ਆ ਉਹਨਾਂ ਨੂੰ ਆਉਂਦੀ ਹੈ। ਸੋ ਮੈਂ ਵੀ ਆਪਦਾ ਘਰ ਬਣ ਬਣਾਉਣਾ, ਮੈਂ ਵੀ ਆਪਦੀ ਗੱਡੀ ਲੈ ਸਕਦਾ, ਹਰ ਇੱਕ ਮੁਲਾਜ਼ਮ ਹੀ ਲੈਂਦਾ। ਸੋ ਮੈਨੂੰ ਨਹੀਂ ਲੱਗਦਾ ਇਹਨਾਂ ਚੀਜ਼ਾਂ ਨਾਲ ਫਰਕ ਪੈਣਾ ਚਾਹੀਦਾ, ਕਿਉਂਕਿ ਮੈਂ ਪਹਿਲਾਂ ਵੀ ਆਪਦੇ ਘਰੋਂ ਠੀਕ ਸੀਗਾ। ਸੋ ਮੇਰੇ ਕੋਲ ਪਹਿਲਾਂ ਵੀ ਗੱਡੀ ਹੈਗੀ ਸੀ, ਹੁਣ ਵੀ ਆ। ਹੁਣ ਮੈਂ ਆਪਦਾ ਇੱਥੇ, ਮੈਨੂੰ ਲੱਗਦਾ ਇਸ ਗੱਲ ਤੋਂ ਖੁਸ਼ ਹੋਣਾ ਚਾਹੀਦਾ ਵੀ ਪਿਛਲੇ ਲੰਮੇ ਸਮੇਂ ਤੋਂ ਕਿ ਜੈਤੋ 'ਚ ਕੋਈ ਐਮ ਐਲ ਏ ਰਿਹਾ ਹੀ ਨਹੀਂ, ਰਹਿਣ ਲੱਗਿਆ। ਪਹਿਲਾ ਐਮ ਐਲ ਏ ਹੋਊਗਾ ਜਿਹਦਾ ਘਰ ਹੋਊਗਾ ਇੱਥੇ। ਸੋ ਵੱਡੀ ਗੱਲ ਇਹ।
ਨਹੀਂ, ਪਹਿਲਾ ਐਮਐਲਏ ਆ, ਪਹਿਲੀ ਸਰਕਾਰ ਆ ਜਿਹਦੇ ਵਿੱਚ ਲੋਕਾਂ ਤੇ ਅਸੀਂ ਅਸੀਂ ਕਿਸਮਤ ਵਾਲੇ ਆ ਵੀ ਜਿਹੜੀ ਆਮ ਆਦਮੀ ਪਾਰਟੀ ਆ ਤੇ ਆਮ ਆਦਮੀ ਪਾਰਟੀ ਦਾ ਐਮਐਲਏ ਆ, ਸਾਡਾ ਵਿਕਾਸ ਹੋਊਗਾ। ਲੋਕ ਕਹਿੰਦੇ ਵਿਕਾਸ ਨਹੀਂ ਹੋਇਆ, ਪਹਿਲਾਂ ਨਾਲੋਂ ਵੀ ਵਿਕਾਸ ਘਟ ਗਿਆ। ਤੁਹਾਡੀ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਤੁਹਾਡੇ ਚੇਅਰਮੈਨ ਧਰਮਜੀਤ ਸਿੰਘ ਰਾਮੇਆਣਾ ਵੀ ਇੱਥੇ ਮਰਨ ਵਰਤ ਤੇ ਬੈਠ ਗਏ ਸੀ ਬਾਜਾ ਚੌਂਕ ਦੇ ਵਿੱਚ, ਤੇ ਕਹਿੰਦੇ ਕੰਮ ਉਦੋਂ ਵਧਿਆ, ਘਟਿਆ ਨਹੀਂਗਾ।
ਨਹੀਂ ਨਹੀਂ, ਵਿਕਾਸ ਘੱਟ ਕਿਵੇਂ ਗਿਆ? ਬਣੀਆਂ ਚੀਜ਼ਾਂ ਢਹਿ ਗਈਆਂ ਕੋਈ?
ਕੰਮ ਹੋ ਹੀ ਨਹੀਂ ਰਹੇ, ਉਹ ਕਹਿੰਦੇ ਕੰਮ ਹੋ ਹੀ ਨਹੀਂ ਰਹੇ।
ਕੰਮ ਚਲੋ ਮੇਰੇ ਨਾਲ ਮਾਈਕ ਲੈ ਕੇ ਚੱਲੋ, ਤੁਹਾਨੂੰ ਮੈਂ ਕੰਮ ਹੁੰਦੇ ਵਿਖਾਵਾਂ ਪਹਿਲਾਂ।
ਇਹ ਕਹਿੰਦੇ ਆ ਵੀ ਮੁਲਾਜ਼ਮ ਸਾਡੇ ਕੋਲੇ ਹੈਗੇ।
ਤੁਸੀਂ ਵੀ ਇੱਥੇ ਹੀ ਰਹਿੰਦੇ ਹੋ, ਮਤਲਬ ਕੌਣ ਕਹਿੰਦਾ ਕਿ ਨਹੀਂ ਹੋ ਰਹੇ? ਉਹ ਮੇਰੇ ਕੋਲੇ ਲਿਆਓ, ਮੈਂ ਉਹਨੂੰ ਵਿਖਾ ਦੂੰਗਾ। ਮਤਲਬ ਆਜੋ ਚੱਲ ਗਏ ਆਪਾਂ ਵੇਖਣ ਕਿੱਥੇ ਕਿੱਥੇ ਕੰਮ।
ਨਹੀਂ, ਆਪਣੇ ਕੈਮਰੇ ਤੇ ਦੱਸ ਦਿਓ, ਲੋਕ ਵੇਖ ਲੈਣਗੇ ਵੀ ਆਹ ਮੰਡੀ ਦੇ ਕੰਮ ਹੋ ਗਏ ਆ।
ਰਾਈਜ਼ਿੰਗ ਮੇਨ ਪੈਂਦੀ ਪਈ ਆ ਚੌਦਾਂ ਕਰੋੜ ਰੁਪਏ ਦੀ, ਉਹ ਵੇਖ ਲਿਓ ਤੁਸੀਂ ਕੱਲ ਅਸੀਂ ਟਰੈਕ।
ਉਹ ਤਾਂ ਕਹਿੰਦੇ ਹੁਣੀ ਸਾਡੀ ਗੱਲ ਚੱਲ ਰਹੀ ਸੀ, ਉਹ ਕਹਿੰਦੇ ਕਾਗਜ਼ਾਂ 'ਚ ਬਣ ਗਈ ਹੈ ਪਰ ਇਹ ਨਹੀਂ ਬਣਨੀ। ਇਹ ਹੁਣੀ ਵਿਰੋਧੀ ਕਹਿ ਰਹੇ ਸਾਨੂੰ, ਇੱਕ ਬੰਦੇ ਦਾ ਫੋਨ ਆਇਆ, ਕਹਿੰਦਾ ਤਾਰਾ ਸਿੰਘ ਜੀ ਵੀ ਜਿਹੜੀ ਇਹ ਪੈਪ ਦੀ ਗੱਲ ਕਰਦੇ ਨਾ, ਇਹ ਕਾਗਜ਼ਾਂ 'ਚ ਤਾਂ ਪੈ ਚੁੱਕੀ ਹੈ ਪਰ ਉਹ ਨਹੀਂ ਕਹਿੰਦਾ ਬਣਨੀ, ਇਹ ਉਦੋਂ ਨੂੰ ਆ ਚਲੀ ਜਾਣਾ ਸਰਕਾਰ ਨੇ, ਉੱਥੇ ਦਾ ਉੱਥੇ ਹੀ ਪਰਨਾਲਾ ਰਹਿ ਜਾਣਾ।
ਠੀਕ ਹੈ,
ਤਾਂ
ਚਲੋ ਇਹ ਕੋਈ ਜਿਹੜਾ ਬੰਦਾ ਕਹਿੰਦਾ ਉਹਨੂੰ ਲਾਓ ਫੋਨ ਹੁਣੇ।
ਨਹੀਂ, ਅਸੀਂ ਐ ਨਹੀਂ ਨਾ ਦੱਸ ਸਕਦੇ ਕਿਸੇ ਨੂੰ।
ਇਹ ਕਿਸੇ ਨੇ ਨਹੀਂ ਕਿਹਾ ਤੁਹਾਨੂੰ ਤਾਰਾ ਜੀ, ਇਹ ਤੁਹਾਡੀ ਆਪਦੀ ਹੈ।
ਨਹੀਂ, ਮੈਂ ਕੋਈ ਆਪਦੇ ਕੋਲੋਂ ਥੋੜ੍ਹਾ ਕਹੂੰਗਾ ਸਵਾਲ ਹੁਣ ਜਿਹੜੇ ਮੈਂ ਕਰ ਰਿਹਾ, ਹੁਣ ਮੈਂ ਕਹਿ ਰਿਹਾ ਵੀ ਲੋਕੀ ਕਹਿ ਰਹੇ ਆ।
ਮੈਨੂੰ ਵੀ ਦਿਓ ਦੋ ਮਿੰਟ ਮਾਈਕ। ਤੁਸੀਂ ਪੱਤਰਕਾਰ ਹੋ, ਤੁਹਾਡਾ ਫਰਜ਼ ਆ ਸਵਾਲ ਪੁੱਛਣਾ ਤੇ ਮੇਰਾ ਜਵਾਬ ਦੇਣਾ। ਮੈਨੂੰ ਸਵਾਲ ਕਰਕੇ ਮੈਨੂੰ ਜਵਾਬ ਦੇ ਦੇਣ ਦਿਓ, ਆਪ ਮਨਾਓ ਨਾ ਮੈਨੂੰ। ਮੈਂ ਇਹ ਕਹਿਣਾ ਚਾਹੁੰਦਾ, ਵੇਖੋ ਜਿਹੜਾ ਰਾਈਜ਼ਿੰਗ ਮੇਨ ਦਾ ਕੰਮ ਆ ਇੱਧਰਲੇ ਪਾਸੇ ਜਿਹੜਾ ਦਬੜੀ ਖਾਨਾ ਰੋਡ ਤੇ ਤਕਰੀਬਨ ਜ਼ਿਆਦਾ ਮੈਨੂੰ ਹੁਣ ਪਤਾ ਤਾਂ ਨਹੀਂ ਕਿਲੋਮੀਟਰ ਤੋਂ ਵੱਧ ਪੈ ਚੁੱਕੀ ਹੈ, ਜਿਹੜਾ ਮੈਨੂੰ ਲੱਗਦਾ ਸੱਠ ਤੋਂ ਸੱਤਰ ਪਰਸੈਂਟ ਜਿਹੜਾ ਕੰਮ ਆ ਉਹਦਾ ਕੰਪਲੀਟ ਹੋ ਗਿਆ ਤੇ ਜਿਹੜਾ ਰਹਿੰਦਾ ਉਹ ਆਉਣ ਵਾਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਕੰਪਲੀਟ ਹੋ ਜਾਊਗਾ। ਉਦੋਂ ਮਗਰੋਂ ਸ਼ਹਿਰ ਦੇ ਵਿੱਚ ਸੌ ਪਰਸੈਂਟ ਨਹੀਂ ਮੈਂ ਕਹਿੰਦਾ ਵੀ ਸੀਵਰੇਜ ਪ੍ਰੋਪਰ ਹੋ ਜਾਊਗਾ, ਪਰ ਮੈਂ ਕਹਿੰਦਾ ਨੱਬੇ ਤੋਂ ਨੜਿਨਵੇਂ ਪਰਸੈਂਟ ਜਿਹੜਾ ਸੀਵਰੇਜ ਦੀ ਸਮੱਸਿਆ। ਇੱਕ ਪਰਸੈਂਟ ਮੈਂ ਇਸ ਕਰਕੇ ਕਹਿੰਦਾ ਕਿਉਂਕਿ ਕਈ ਥਾਵਾਂ 'ਤੇ ਜਿਹੜੀ ਪਾਈਪਲਾਈਨ ਪਾਈ ਵੀ ਹੈ ਸੀਵਰੇਜ ਦੀ ਜਿਹੜੀ ਪੁਰਾਣੀ, ਉਹਦੇ 'ਚ ਲੋਕ ਸਰਾਣੇ ਰਜਾਈਆਂ, ਮੰਜੇ, ਕੁਰਸੀਆਂ ਸੱਟ ਦਿੰਦੇ ਆ, ਉਹਦੇ ਤੇ ਤਾਂ ਕੋਈ ਵੀ ਕੁਛ ਨਹੀਂ ਕਰ।
ਉਹ ਤਾਂ ਪਬਲਿਕ ਦੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਤਾਂ ਚੀਜ਼ ਬਣਾ ਕੇ ਦੇ ਸਕਦੀ ਆ, ਇਹ ਸਾਂਭਣੀ ਤਾਂ ਲੋਕਾਂ ਨੇ ਹੁੰਦੀ ਆ। ਜੇ ਕੂੜੇ ਦੇ ਡੰਪ ਦੀ ਗੱਲ ਕਰੀਏ ਆਪਾਂ, ਨਗਰ ਕੀਰਤਨ ਹੁੰਦਾ ਹਰ ਵਾਰੀ, ਬਾਹਰੋਂ ਵੀ ਆਇਆ ਸੀ ਨਗਰ ਕੀਰਤਨ, ਇੱਥੇ ਸੌ ਸਾਲਾ ਵੀ ਮਨਾਇਆ ਗਿਆ। ਇੱਕ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਸੀ, ਤੁਹਾਡੇ ਜਿਹੜਾ ਮਹਿਕਮਾ ਉਹਦੀ ਵੀ ਜ਼ਿੰਮੇਵਾਰੀ ਬਣਦੀ ਸੀ ਵੀ ਸਫਾਈ ਕਰਾਈ ਕਰਾਈ ਜਾਵੇ। ਉੱਥੇ ਡੰਪ ਦਾ ਅਜੇ ਵੀ ਪਰਨਾਲੇ ਦਾ ਪਰਨਾਲਾ ਉੱਥੇ ਹੀ ਹੈ, ਤਿੰਨ ਸਾਲ ਹੋ ਗਏ। ਤੁਸੀਂ ਕਹਿ ਦਿੰਦੇ ਮਸ਼ੀਨਰੀ ਨਵੀਂ ਆ ਗਈ, ਸਾਰੇ ਡੰਪ ਲੈ ਲਓ, ਮੰਡੀ ਦਾ ਕਿਹੜਾ ਡੰਪ ਬਣਿਆ ਦੱਸੋ? ਤੁਸੀਂ ਕਹਿ ਦਿੰਦੇ ਮਸ਼ੀਨਰੀ ਆ ਗਈ, ਮਸ਼ੀਨਰੀ ਆ ਗਈ, ਜਦੋਂ ਅਸੀਂ ਤੁਹਾਨੂੰ ਪੁੱਛਦੇ ਹਾਂ ਮਸ਼ੀਨਰੀ ਅਜੇ ਇਹ ਉਹ ਇਹ ਨਹੀਂ ਪਤਾ ਵੀ ਕਿੱਥੇ ਜੇ ਖੜੀ ਹੈ, ਮਸ਼ੀਨਰੀ ਨਹੀਂ ਆਈ ਦੇਖੋ।
ਨਗਰ ਕੌਂਸਲ ਸਾਲ ਹੋ ਗਿਆ, ਨਗਰ ਕੌਂਸਲ ਦੀ ਚੇਅਰ 'ਤੇ ਕੋਈ ਨਹੀਂ ਸੀਗਾ। ਸੋ ਆ ਉਹ ਨਗਰ ਕੌਂਸਲ ਦੇ ਪ੍ਰਧਾਨ ਬਣ ਗਿਆ। ਬਹੁਤ ਛੇਤੀ ਜਿਹੜੇ ਟੈਂਡਰ ਆ ਉਹਦੇ ਲੱਗ ਜਾਣੇ ਆ। ਉਹਦੇ ਵਾਸਤੇ ਈ ਰਿਕਸ਼ਾ ਚੌਦਾਂ ਜਿਹੜੇ ਹੋਣਗੇ, ਜਿਹੜਾ ਸੁੱਕਾ ਅਤੇ ਗਿੱਲਾ ਕੂੜਾ ਚੱਕਣਗੇ। ਫਿਰ ਡੰਪ ਦੇ ਉੱਤੋਂ ਚੱਕਣ ਵਾਸਤੇ ਛੋਟੇ ਹਾਥੀ ਜਿਹੜੇ ਪੰਜ ਅਸੀਂ ਉਹ ਲੈ ਰਹੇ ਆ। ਉਦੋਂ ਵੱਡਾ ਡੰਪ ਆ ਤਾਂ ਟਰੈਕਟਰ ਅਸੀਂ ਲੈ ਲਿਆ ਅਤੇ ਟਰਾਲੀਆਂ ਉਹਨਾਂ ਦੀਆਂ ਮਿਲ ਜਾਣਗੀਆਂ। ਸੋ ਇੱਦੂ ਮਗਰੋਂ ਅਸੀਂ ਆਉਣ ਵਾਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਜਿਹੜੀ ਤੁਹਾਨੂੰ ਸ਼ਹਿਰ ਦੀ ਸਫਾਈ ਆ ਉਹ ਦਿਸਣ ਲੱਗ ਜੂਗੀ।
ਸੜਕਾਂ ਤੁਹਾਡੇ ਰਾਜ 'ਚ ਬਹੁਤ ਮਾੜੀਆਂ ਬਣੀਆਂ, ਜਿੰਨੀਆਂ ਸੜਕਾਂ ਆਮ ਆਦਮੀ ਪਾਰਟੀ ਦੇ ਰਾਜ 'ਚ ਬਣੀਆਂ ਸਭ ਤੋਂ ਵੱਧ ਮਾੜੀਆਂ ਸੜਕਾਂ ਬਣੀਆਂ। ਪਤਾ ਨਹੀਂ ਉਹਦੇ ਵਿੱਚ MLA ਦਾ ਹਿੱਸਾ ਸੀ ਜਾਂ ਉਹਦੇ ਵਿੱਚ ਮੰਤਰੀਆਂ ਦਾ ਹਿੱਸਾ ਸੀ ਜਾਂ ਉਹਦੇ ਵਿੱਚ ਅਫਸਰਾਂ ਦਾ ਹਿੱਸਾ ਸੀ। ਜੇਕਰ ਅਫਸਰਾਂ ਦਾ ਹਿੱਸਾ ਸੀ ਤੇ ਤੁਸੀਂ ਉਹ 'ਤੇ ਕਾਰਵਾਈ ਕਿਉਂ ਨਹੀਂ ਕਰਾਈ? ਇੱਥੇ ਤਾਂ ਇਹ ਸਾਬਤ ਹੁੰਦਾ ਵੀ MLA ਦਾ ਵੀ ਕਿਤੇ ਨਾ ਮਾੜਾ ਮੋਟਾ ਸ਼ਹਿਰ ਸੀਗਾ ਵਿੱਚ।
ਠੀਕ ਹੈ, ਮੈਂ ਇੱਕ ਗੱਲ ਤੁਹਾਨੂੰ ਦੱਸਦਾ ਪੱਤਰਕਾਰ ਸਾਹਿਬ, ਇਹ ਚਲਾਇਓ ਜ਼ਰੂਰ ਗੱਲ ਨੂੰ। ਇਹ ਤੁਸੀਂ ਜਿਹੜਾ ਇਲਜ਼ਾਮ ਲਾ ਦਿੰਦੇ ਆ ਨਾ, ਜੇ ਇਹਦੀ ਮੈਂ ਡੈਫਾਮੇਸ਼ਨ ਪਾ ਦਾਂ ਕਿਸੇ 'ਤੇ ਵੀ, ਪਰ ਉਹ ਜੇ ਨਾ ਸਾਬਤ ਹੋਵੇ, ਇਹ ਕਿਉਂਕਿ ਇਹ ਕੋਈ ਬੰਦਾ ਨਹੀਂ ਕਹਿੰਦਾ ਗਾ, ਇਹ ਆਪਾਂ ਊਂ ਕਹਿ ਦਿੰਦੇ ਹਾਂ, ਉਹ ਗੱਲ ਬਣ ਜਾਂਦੀ ਹੈ। ਜੇ ਪਹਿਲੀ ਗੱਲ ਤਾਂ ਇਹ ਹੈ ਵੀ ਜੇ ਸੜਕ ਮਾੜੀ ਬਣੀ ਹੈ, ਉਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਗਾ ਵੀ MLA ਦਾ ਹਿੱਸਾ। ਸਾਡੇ ਹੀ ਬੰਦਿਆਂ ਨੇ ਉਹਦੇ 'ਤੇ ਕੰਪਲੇਂਟ ਕੀਤੀ ਸੀ। ਹਜੇ ਤੱਕ ਉਹ ਸੜਕ ਤਾਂ ਬਣੀ ਪਈ ਨੂੰ ਮੈਨੂੰ ਲੱਗਦਾ ਕਿੰਨਾ ਚਿਰ ਹੋ ਗਿਆ, ਛੇ ਤੋਂ ਸੱਤ ਮਹੀਨੇ ਹੋ ਗਏ। ਉਹ ਹੁਣ ਸੜਕ ਠੀਕ ਹੈ, ਮਤਲਬ ਜਿੱਥੋਂ ਮੈਨੂੰ ਮੈਨੂੰ ਬੋਲਣ ਦਿਓ, ਉਹ ਠੀਕ ਹੈ, ਜਿੱਥੋਂ ਖਰਾਬ ਹੋਈ ਸੀ ਉਹਨੇ ਠੀਕ ਕਰਤੀ ਹੈ।
ਟੁੱਟ ਗਈ।
ਉਹਦੇ ਉੱਪਰ ਦੀ ਵੀ ਜਿਹੜੀ ਲੇਅਰ ਆ ਉਹ ਪਾਉਣੀ ਆ, ਉਹ ਲਿਖ ਕੇ ਭੇਜ ਦਿੱਤਾ ਗਿਆ ਹੈਗਾ। ਪਰ ਫਿਰ ਵੀ ਅਸੀਂ ਉਹਦਾ ਘੱਟੋ ਘੱਟ ਸੱਤਰ ਤੋਂ ਅੱਸੀ ਲੱਖ ਰੁਪਈਆ ਜਿਹੜਾ ਰੋਕਿਆ ਹੋਇਆ, ਜਿਹੜਾ ਅਸੀਂ ਕਰ ਸਕਦੇ ਹਾਂ ਕਾਨੂੰਨੀ ਤੌਰ 'ਤੇ, ਉਹ ਅਸੀਂ ਕੀਤਾ ਵਾ। ਸੋ ਕਹਿਣ ਦਾ ਮਤਲਬ ਕਿਸੇ ਨੇ ਵੀ ਐਂ ਕਹਿ ਦੇਣਾ ਫਲਾਨੇ ਦਾ ਸ਼ੇਅਰ ਆ, ਫਲਾਨੇ ਨੇ ਆਹ ਕਰਤਾ, ਇਹ ਗੱਲਾਂ ਸਹੀ ਨਹੀਂ ਗੀਆਂ। ਜਿੰਨਾ ਚਿਰ ਆਪਾਂ ਜਾਂਚ ਪੜਤਾਲ ਨਹੀਂ ਕਰਦੇ, ਉਹ ਬਿਨਾਂ ਗੱਲ ਤੋਂ ਆਪਾਂ ਗੱਲ ਕਹਿ ਦੇਣੀ, ਉਹ ਚੰਗੀ ਗੱਲ ਨਹੀਂ ਗੀ।
ਤੁਹਾਡੀ ਗੱਲ ਅਸੀਂ ਹਰੇਕ ਨਾਲ ਐਗਰੀ ਹੈ। ਲੋਕ ਕਹਿੰਦੇ, ਮੈਂ ਪਹਿਲਾਂ ਵੀ ਸਵਾਲ ਕਰਿਆ ਸੀ, ਪਿਛਲੀਆਂ ਦੋ ਸਰਕਾਰਾਂ ਬਹੁਤ ਜ਼ਿਆਦਾ ਮਾੜੀਆਂ ਸਰਕਾਰਾਂ ਸੀ, ਅਕਾਲੀ ਕਾਂਗਰਸੀ। ਲੋਕ ਅੱਕ ਗਏ ਸੀ ਕਿ ਇਹਨਾਂ ਪਾਰਟੀਆਂ ਨੂੰ ਤਾਂ ਅਲਵਿਦਾ ਕਰੋ, ਆਮ ਆਦਮੀ ਪਾਰਟੀ ਬਹੁਤ ਵਧੀਆ ਪਾਰਟੀ ਹੈ, ਠੀਕ ਹੈ। ਉਹਦੇ ਵਿੱਚ ਹੁਣ ਤੁਹਾਡੀ ਜ਼ਿੰਮੇਵਾਰੀ ਤਾਂ ਬਣਦੀ ਬਣਦੀ ਹੈ। ਮੈਂ ਹਰੇਕ ਕੰਮ 'ਚ ਕਹਿੰਦਾ ਵੀ ਤੁਹਾਡੀ ਜ਼ਿੰਮੇਵਾਰੀ ਹੈ, ਲੋਕਾਂ ਨੇ ਤੁਹਾਨੂੰ ਚੁਣਿਆ ਹੋਇਆ, ਪੜ੍ਹਿਆ ਲਿਖਿਆ ਅਜੰਗ ਮੁੰਡਾ MLA, ਵਧੀਆ ਕੰਮ ਕਰੂਗਾ। ਤੁਹਾਡੀ ਅਜੇ ਤੱਕ ਕੋਈ ਵੀ ਕਾਰਵਾਈ, ਕਿਸੇ ਕੰਮ ਤੇ ਕਾਰਵਾਈ ਨਹੀਂ ਆਈ ਹੁੰਦੀ।
ਇਹ ਕਾਰਵਾਈ ਆਪਦੇ ਚੈਨਲ 'ਤੇ ਚਲਾਇਓ। ਕੁਲਦੀਪ ਨੂੰ ਆਵਾਜ਼ ਮਾਰੀ ਮਾੜਾ ਜਿਹਾ।
ਕੁਲਦੀਪ, ਆ ਜਿਹੜਾ ਆਪਾਂ ਬਾਈਪਾਸ ਦੀ ਕੰਪਲੇਂਟ ਪਾਈ ਆ, ਇਹ ਤਾਂ ਇਹਨਾਂ ਨੂੰ ਕਿਸੇ ਨੂੰ ਵੀ ਨਹੀਂ ਪਤਾ ਹੋਣਾ ਕਿ ਵੀ ਉਹ ਸਹੀ ਹੈ ਕਿ ਗਲਤ ਬਣਿਆ।
ਕਿਹੜੇ ਬਾਈਪਾਸ ਦੀ
ਆ ਲੈਟਰ ਲੈ ਕੇ ਆਈ।
ਐਸੀ
ਨਹੀਂ ਨਹੀਂ, ਬਾਹਰਲੇ ਦੀ। ਇਹ ਤਾਂ ਠੀਕ ਹੈ, ਇਹ ਤਾਂ ਠੀਕ ਬਣਿਆ।
ਉਹ ਉਹਦੀ ਕੰਪਲੇਂਟ? ਅੱਛਾ, ਜਿਹੜੇ ਸੜਕ ਬਣੀ ਹੈ।
ਹਾਂ, ਟੁੱਟ ਗਈ, ਭਰ ਭੁਰ ਗਈ ਉਹ।
ਨਹੀਂ, ਮੈਂ ਤਾਂ ਪਹਿਲੇ ਹੀ ਕਹਿਣਾ ਸਾਰੀਆਂ ਹੀ ਟੁੱਟ ਗਈਆਂ ਆਮ ਆਦਮੀ ਪਾਰਟੀ ਜਿਹੜੀ ਬਣੀ ਚੈਣੇ ਬਣੀ ਸੀ, ਚੈ ਚੈਣੇ ਬਣੀ ਹੈ, ਚੈਣੇ ਬਣੀ ਹੈ।
ਨਹੀਂ, ਸਾਰੀ ਕਿਹੜੀ ਚੈਣੇ ਕਿਹੜੀ ਬਣੀ ਆ?
ਹੁਣ ਚੈਣੇ ਭਗਤੂਆਣੇ ਤੋਂ ਚੈਣੇ ਨੂੰ ਬਣੀ ਹੈ ਸੜਕ, ਉਹਨੂੰ ਬਣੀ ਨੂੰ ਮਹੀਨਾ ਵੀ ਨਹੀਂ ਹੋਇਆ, ਉਹ ਸਾਰੀ ਟੁੱਟ ਗਈ।
ਉਹ ਵੀ ਪਾ ਦਿੰਨੇ ਅਸੀਂ ਲਿਖ ਕੇ ਅੱਜ।
ਠੀਕ ਹੈ, ਆ ਬਾਈਪਾਸ ਜਿਹੜਾ ਹੁਣ ਬਣਿਆ, ਇਹ ਵੀ ਡੰਪ ਇੱਥੇ ਜਦੋਂ ਮੇਨ ਰੋਡ ਤੋਂ ਜਾਂਦੇ ਆ, ਇਹਦੇ ਖੱਡਾ ਵੱਡਾ, ਉਹ ਵੀ ਐਕਸੀਡੈਂਟ, ਉਹ ਵੀ ਟੁੱਟ ਗਿਆ।
ਨਹੀਂ ਨਹੀਂ, ਖੱਡਾ ਹੋਣਾ ਉਹ ਤਾਂ ਕੋਈ ਹੋਰ ਟੈਕਨੀਕਲ ਕਾਰਨ ਹੋਊਗਾ।
ਨਹੀਂ ਨਹੀਂ, ਵੈਸੇ ਗੱਲ ਕਰ ਨਹੀਂ, ਟੈਕਨੀਕਲ ਤਾਂ ਹੈਗਾ ਯਾਰ ਲੋਕਾਂ ਦਾ।
ਆ ਲਓ, ਆ ਜ਼ਰੂਰ ਨਾਲ ਚਲਾਇਓ, ਮਾੜੀ ਜਿਹੀ ਵੀਡੀਓ ਬਣਾ ਲਈ ਮੇਰੀ ਮੁੰਡਿਆ
ਲਓ ਜੀ, ਦਿਖਾਓ MLA ਸਾਹਿਬ ਦਾ।
ਆ ਦੋਨਾਂ ਨੂੰ।
ਹਾਂਜੀ
ਹੈ ਇਹ ਆ ਆ ਚਲਾ ਦੀ ਯਾਰ, ਨਾਲ ਮਾੜਾ ਜ਼ੂਮ ਕਰ ਲੈ, ਇਹਦੀ ਹੈਡਿੰਗ ਪੜਾ ਦੀ।
ਜੀ, ਚਲੋ ਲਿੰਕ ਰੋਡ ਵਾਲੇ, ਲਿੰਕ ਰੋਡ ਵਾਲੇ ਸੜਕ ਵਾਲੇ ਤੇ ਨਹੀਂ ਮੰਨ ਲਿਆ, ਮੰਨ ਲਿਆ, ਅਸੀਂ ਤਾਂ ਮੰਨਦੇ ਹੀ ਮੰਨਦੇ ਆ, ਜੇ ਨਾ ਤੁਸੀਂ ਮਨਾ ਲਓਗੇ।
ਪੱਤਰਕਾਰ ਸਾਹਿਬ ਸ਼ਾਇਦ ਮੰਨ ਹੁਣ ਆਏ ਤਾਂ ਮੰਨ ਲਓਗੇ ਇਹਦੇ 'ਚ ਤਾਂ ਹਿੱਸਾ ਹੈ ਨਹੀਂ ਮੇਰਾ।
ਅੱਛਾ, ਤੇ ਗੱਲ ਇਹ ਆ, ਨਹੀਂ ਮੈਂ ਨਹੀਂ ਮਨਾਉਂਦਾ।
ਨਹੀਂ, ਤੁਸੀਂ ਮਨਾਈ ਜਾਂਦੇ, ਤੁਸੀਂ ਮਨਾਈ ਜਾਂਦੇ।
ਮੈਂ ਤੁਹਾਨੂੰ ਇਹ ਗੱਲ ਕਹਿੰਦਾ ਸੀ MLA ਸਾਹਿਬ, ਚਲੋ ਉਹਤੇ ਤਾਂ ਐਕਸ਼ਨ ਹੋ ਗਿਆ, ਆ ਜੈਤੋ ਤੇ ਐਕਸ਼ਨ ਹੋਊਗਾ?
ਮਹਾਰਾਜ, ਰਿਜੈਕਸ਼ਨ ਹੀ ਤਾਂ ਹੋਇਆ ਪਿਆ, ਤਾਂ ਬੰਦ ਕੀਤਾ ਵਾ,
ਜਿਹੜੇ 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 ਨਹੀਂ ਜਿਹੜਾ ਆਹ ਜਿਹੜਾ ਹੁਣ ਅੱਸੀ ਲੱਖ ਰੁਪਇਆ ਤੁਸੀਂ ਕਹਿੰਦੇ ਉਹਦਾ ਰੱਖ ਰੱਖਿਆ ਸੀ, ਲੋਕਾਂ ਨੂੰ ਕੀ ਫਾਇਦਾ ਉਹਦਾ?
ਰੱਖ ਰੱਖਿਆ। ਲੋਕਾਂ ਨੂੰ ਫਾਇਦਾ ਜਿੰਨਾ ਚਿਰ ਉਹ ਪ੍ਰੋਪਰ ਸਹੀ ਤਰੀਕੇ ਨਾਲ ਬਣਦੀ ਨਹੀਂ, ਜਿੰਨਾ ਚਿਰ ਉਹਦਾ ਮਤਲਬ ਅੱਸੀ ਦਾ ਇੱਕ ਲੱਖ ਸੱਠ ਹਜ਼ਾਰ ਉਹ ਲਾਉਂਦਾ ਨਹੀਂ, ਇੱਕ ਇੱਕ ਕਰੋੜ ਸੱਠ ਲੱਖ ਨਹੀਂ ਲਾਉਂਦਾ, ਓਨਾ ਚਿਰ ਉਹਨੂੰ ਪੈਸਾ ਨਹੀਂ ਮਿਲਦਾ।
ਪੈਸਾ ਨਹੀਂ ਦਿੰਦਾ। ਉਹਦਾ ਟੈਂਡਰ ਹੋਰ ਕਿਉਂ ਬੰਦੇ ਨੂੰ ਕਿਉਂ ਨਹੀਂ ਦਿੱਤਾ ਜਾਂਦਾ?
ਨਹੀਂ, ਟੈਂਡਰ ਜਿਹੜਾ ਜਿਹੜੀ ਚੀਜ਼
ਉਹਦਾ ਟੈਂਡਰ ਕੈਂਸਲ ਕਰਕੇ, ਜੇ ਉਹ ਬੰਦਾ ਸਹੀ ਕੰਮ ਨਹੀਂ ਕਰਦਾ, ਉਹਦਾ ਟੈਂਡਰ ਕੈਂਸਲ ਕਰਕੇ ਨਵੇਂ ਬੰਦੇ ਨੂੰ ਦਿੱਤਾ ਜਾਵੇ।
ਤੁਹਾਨੂੰ ਨਾ ਟੈਕਨੀਕਲ ਚੀਜ਼ਾਂ ਪਤਾ ਨਹੀਂ ਸਹੀ ਮੈਨੇ ਚ ਕੁਝ ਚੀਜ਼ਾਂ, ਜਦੋਂ ਉਹਦੇ ਕੋਲੇ ਪੇਮੈਂਟ ਚਲੀ ਜਾਵੇ ਨਾ ਅੱਧੇ, ਕਿਉਂਕਿ ਉਹ ਕੀ ਹੁੰਦਾਗਾ, ਜਦੋਂ ਜੇਈ ਉਹਨਾਂ ਦਾ ਬਿੱਲ ਬਣਾਉਂਦਾ, ਉਹ ਜਿਵੇਂ ਜਿਵੇਂ ਪਾਰਟ 'ਚ ਪੇਮੈਂਟ ਜਾਂਦੀ ਹੈ, ਉਹ ਪੇਮੈਂਟ ਉਹ ਲੈ ਚੁੱਕੇ ਆ। ਜਿਹੜਾ ਹੁਣ ਲਾਸਟ ਪੇਮੈਂਟ ਸੀਗੀ ਉਹਨਾਂ ਦੀ ਸੱਤਰ ਤੋਂ ਅੱਸੀ ਲੱਖ ਉਹਨਾਂ ਦੀ ਪਈ ਹੈ, ਪੈਂਡਿੰਗ ਹੈ। ਉਹ ਅਸੀਂ ਉਹਨਾਂ ਨੂੰ ਦੇਵਾਂਗੇ ਉਦੋਂ ਜਦੋਂ ਰੋਡ ਜਮਾਂ ਪ੍ਰੋਪਰ ਸਹੀ ਹੋ ਜਾਊਗਾ। ਸੋ ਇਹ ਇਹ ਕਾਰਨ ਹੁੰਦਾ। ਹੁਣ ਟੈਂਡਰ ਕੈਂਸਲ ਨਹੀਂ ਹੋ ਸਕਦਾ ਹੁੰਦਾਗਾ। ਜਿਹੜੀ ਚੀਜ਼ ਬਣੀ ਚੁੱਕੀ ਹੈ ਉਹਦਾ ਟੈਂਡਰ ਕੈਂਸਲ ਕਰਕੇ ਕਰਾਂਗੇ ਕੀ ਆਪਾਂ? ਜਿਹੜੀ ਬਣੀ ਗਈ ਉਹ ਜਾਂ ਤਾਂ ਹੋਵੇ ਨਾ ਵੀ ਜਦੋਂ ਸ਼ੁਰੂ ਨਹੀਂ ਕੀਤਾ, ਸਾਨੂੰ ਪਤਾ ਹੋਵੇ ਵੀ ਆਹ ਬੰਦੇ ਨੇ ਸਹੀ ਨਹੀਂ ਬਣਾਉਣੀ ਸੜਕ। ਜੇ ਆਪਣੇ ਮਨ ਇੰਨਾ ਆਪਾਂ ਸ਼ਕਤੀ ਹੋਵੇ ਆਪਣੇ ਕੋਲ ਕੋਈ ਜਾਦੂ ਵਾਲੀ, ਤਾਂ ਫਿਰ ਤਾਂ ਆਪਾਂ ਕੈਂਸਲ ਕਰਕੇ ਕਿਸੇ ਹੋਰ ਨੂੰ ਦੇ ਦੇ। ਉਹ ਨਹੀਂ ਇਹ ਕਰ ਸਕਦੇ ਹੁੰਦੇ ਆਪਾਂ।
ਜਿਹੜਾ ਕੂੜੇ ਦਾ ਡੰਪ ਦਾ ਠੇਕਾ ਕਿੰਨੇ ਲੱਖ ਦਾ ਹੋਇਆ ਜੀ?
ਕੂੜੇ ਦੇ ਕਿਹੜੇ ਕਿਹੜੇ ਕੂੜੇ ਦੇ?
ਡੰਪ ਦਾ ਜਿਹੜਾ ਡੰਪ ਕੂੜਾ ਚੱਕਦੇ ਆ, ਉਹਦਾ ਕਹਿੰਦੇ ਠੇਕਾ ਹੋਇਆ।
ਕਿੱਥੋਂ? ਆਹ ਸ਼ਹਿਰ ਦਾ ਜਿਹੜਾ ਇੱਥੋਂ?
ਹਾਂ ਹਾਂ, ਜਿਹੜਾ ਚੱਕ ਕੇ ਬਾਹਰ ਲੈ ਕੇ ਜਾਂਦੇ ਆ
ਨਹੀਂ, ਇਹ ਤਾਂ ਆਪਣੇ ਨਗਰ ਕੌਂਸਲ ਵਾਲੇ ਜਿਹੜੇ ਲੱਗਣਗੇ ਉਹਨਾਂ ਤੇ ਈ ਰਿਕਸ਼ਾ ਤੇ ਉਹੀ ਚੱਕਣਗੇ।
ਜੀ। ਕਹਿੰਦੇ ਨੇ ਕਿ ਪ੍ਰਾਈਵੇਟ ਕਿਸੇ ਬੰਦੇ ਨੂੰ ਦਿੱਤਾ ਹੋਇਆ, ਪਤਾ ਨਹੀਂ ਤੁਹਾਡੇ ਬੰਦੇ ਤੇ ਵੀ ਲੱਗ ਰਿਹਾ ਵੀ ਉਹਨਾਂ ਦਿੱਤਾ ਹੋਇਆ ਕਿਸੇ ਨੂੰ ਵੀ ਠੇਕਾ ਦਿੱਤਾ ਹੋਇਆ।
ਇਹ ਸਾਰਾ ਕੁਝ ਐਂ ਤਾਂ ਹੁਣ ਕੱਲ੍ਹ ਨੂੰ ਜੇ ਤੁਸੀਂ ਦੋ ਗੱਲਾਂ ਮੇਰੇ ਵਾਸਤੇ ਕਹਿ ਤੀਆਂ ਚੰਗੀਆਂ, ਮੈਨੂੰ ਪਤਾ ਤੁਸੀਂ ਨਹੀਂ ਕਹਿਣੀਆਂ ਗੀਆਂ, ਤੇ ਉਹ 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 ਗੱਲਾਂ ਤੁਸੀਂ ਉਹਨਾਂ ਨੂੰ ਐਂ ਲੱਗਣ ਲੱਗ ਜਾਣਾ ਵੀ ਇਹ ਤਾਰਾ ਵੀ ਇਹਦਾ ਹੀ ਹੈ।
ਵੀ ਕਹਿ ਦਾਂ ਕਹਿ ਦਾਂਗੇ। ਹਾਂ, ਨਹੀਂ ਅਸੀਂ ਤਾਂ ਸਾਂਝੇ ਸੀ, ਨਾ ਅਕਾਲੀਆਂ ਦੇ ਨਾ ਕਾਂਗਰਸ ਦੇ ਆ, ਨਾ ਅਸੀਂ ਆਪ ਦੇ ਆ।
ਹਾਂ, ਸਮਝਦੇ ਨਾ ਗੱਲ? ਨਹੀਂ ਨਹੀਂ, ਕਿਤੇ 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 ਤੁਹਾਡੀ ਪੱਗ ਦੀ ਰੰਗ ਦਾ,
ਨਹੀਂ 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 ਨਹੀਂ, ਪੱਗ ਤਾਂ ਵੇਖੋ ਰੰਗ ਦਾ ਪਰਮਾਤਮਾ ਦੇ ਦਿੱਤੇ ਹੋਏ ਆ ਹਨਾ, ਤੇ ਉਹ ਤਾਂ ਕਿਸੇ ਰੰਗ ਦੇ ਵਿੱਚ ਖੁਸ਼ੀ ਹੋ ਸਕਦਾ।
ਪਰ ਆਏ ਆ ਵੀ ਕੁਛ ਵੀ ਹੋ ਸਕਦਾ। ਪਰ ਠੀਕ ਹੈ, ਜਿਹੜੀਆਂ ਚਲੋ ਹਾਸਾ ਮਜ਼ਾਕ ਆਪਣਾ ਚੱਲਦਾ, ਭਾਈਚਾਰਾ ਆਪਣਾ, ਬਟ ਆਏ ਆ ਵੀ ਇਹ ਚੀਜ਼ਾਂ ਦਾ ਕੋਈ ਮਤਲਬ ਨਹੀਂ ਬਣਦਾ ਅਤੇ ਨਾ ਹੀ ਇਹਨਾਂ ਚੀਜ਼ਾਂ ਨੂੰ ਗੱਲਾਂ ਕਰਨ ਦਾ ਕੋਈ ਫਾਇਦਾ ਹੁੰਦਾ। ਇਹ ਲੋਕ ਮੈਂ ਤੁਹਾਨੂੰ ਨਹੀਂ ਕਹਿੰਦਾ, ਤੁਸੀਂ ਨਿੱਜੀ ਨਾ ਲਓ।
ਜੀ MLA ਸਾਹਿਬ ਮੇਰੇ
ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਮਨ ਘੜਤ ਜਾਂ ਜੀਆਂ ਚੀਜ਼ਾਂ ਹੁੰਦੀਆਂ ਗੀਆਂ। ਜੇ ਕਿਸੇ ਨੂੰ ਐਂ ਲੱਗਦਾ ਕੋਈ ਚੀਜ਼ ਹੁੰਦੀ ਹੈ ਤੇ ਅੱਜ ਕੱਲ੍ਹ ਤਾਂ ਸੌਖਾ ਹੀ ਬੜਾ ਪਤਾ ਕਰਨਾ। ਕਹਿਣ ਤੋਂ ਪਹਿਲਾਂ ਮੈਂ ਕਹਿੰਦਾ ਪਤਾ ਕਰੋ, ਫਿਰ ਉਦੋਂ ਮਗਰੋਂ ਲਿਆਓ ਵੀ ਆਹ ਤੁਸੀਂ ਕੀਤਾ ਜਾਂ ਇੱਥੇ ਕਰਿਆ। ਉਦੋਂ ਬਾਅਦ ਚੋਂ ਕਹੋ ਮੈਂ ਪਹਿਲਾਂ ਹੀ ਫੋਕੇ ਇਲਜ਼ਾਮ ਤਿੰਨ ਸਾਲ ਹੋ ਗਏ ਲਾਉਂਦਿਆਂ ਨੂੰ, ਉਦੋਂ ਕੋਈ ਗੱਲ ਨਹੀਂ ਬਣਦੀ, ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ।
ਮੇਰਾ ਲਾਸਟ ਸਵਾਲ ਹੋਊਗਾ, ਚੰਦ ਭਾਨ ਵਾਲੇ ਦੇ ਪਹਿਲਾਂ ਸਟਾਰਟ ਕਰ ਸੀ, ਆਪਾਂ ਉੱਥੇ ਫੇਰ ਆਉਂਦੇ ਆ। ਜਿਹੜੇ ਉਹ ਅਣੱਕੇ ਜਵਾਕ, ਛੋਟੇ ਜਵਾਕ ਫਸ ਗਏ ਵਿੱਚ, ਕਿ ਉਹਨਾਂ ਪਰਿਵਾਰਾਂ ਦੇ ਨਾਲ MLA ਅਮੋਲਕ ਸਿੰਘ ਜਾ ਕੇ ਹਮਦਰਦੀ ਜਤਾਊਗਾ? ਜਿਹੜੇ ਬੱਚੇ ਅੰਦਰ ਹੈ, ਉਹ ਐਸਐਸਪੀ ਮੈਡਮ ਨੂੰ ਬੇਨਤੀ ਕਰੂਗਾ ਵੀ ਇਹਨਾਂ ਬੱਚੇ ਜਿਹੜੇ ਨੱਕੇ ਫਸੇ ਆ ਜਾਂ ਔਰਤਾਂ ਨੱਕੀਆਂ ਫਸੀਆਂ ਜਾਂ ਕੋਈ ਬਜ਼ੁਰਗ ਫਸਿਆ ਨੱਕੇ, ਵੀ ਉਹਨਾਂ ਨੂੰ ਰਿਹਾਈ ਕੀਤਾ ਜਾਵੇ ਕਿਸੇ ਸ਼ਰਤ ਤੋਂ ਬਿਨਾਂ?
ਮੈਂ ਕਿਹਾ ਜੀ ਮੈਂ ਜਾਊਂਗਾ ਵੀ ਤੇ ਉਹਨਾਂ ਨੂੰ ਮਿਲ ਕੇ ਵੀ ਆਊਂਗਾ, ਤੇ ਮੈਂ ਕਹਿ ਵੀ ਚੁੱਕਿਆ ਵੀ ਮੈਂ ਹੁਣ ਵੀ ਦੱਸ ਦਿੰਦਾ, ਜਿਹੜੇ ਬੱਚੇ ਨਾਬਾਲਿਗ ਨੇ, ਜਿਹੜੇ ਬੱਚੇ ਨਜਾਇਜ਼ ਨੇ ਜਾਂ ਜਿਹੜੀਆਂ ਔਰਤਾਂ ਨੇ, ਉਹਨਾਂ ਸਾਰਿਆਂ ਬਾਰੇ ਮੈਂ ਕਹਿ ਵੀ ਚੁੱਕਿਆ ਐਸਐਸਪੀ ਸਾਹਿਬ ਨੂੰ ਵੀ, ਉਹਨਾਂ ਨੂੰ ਵੀ ਜਿਨ੍ਹਾਂ ਦਾ ਹੈ ਨਹੀਂਗਾ ਕੋਈ ਰੋਲ। ਠੀਕ ਹੈ, ਦੂਜਿਆਂ ਦਾ ਵੀ ਮੈਂ ਤਾਂ ਇਹੀ ਚਾਹੁੰਦਾ ਵੀ ਯਾਰ ਸ਼ਹਿਰ 'ਚ ਸ਼ਾਂਤੀ ਬਣੀ ਜਾਵੇ, ਦੂਜਿਆਂ ਦਾ ਵੀ ਕੰਪਰੋਮਾਈਜ਼ ਹੋ ਜੇ ਦੋਨਾਂ ਧਿਰਾਂ ਦਾ। ਹਾਲਾਂਕਿ ਦੋਨੇ ਧਿਰਾਂ ਹੀ ਆਪਣੀਆਂ ਨਹੀਂ ਤੇ ਦੋਨੇ ਹੀ ਆਪਣੀਆਂ ਨੇ। ਸੋ ਮੈਂ ਇਹੀ ਕਹਿੰਦਾ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਸੋ ਬਹੁਤ ਹੀ ਨਿੰਦਣਯੋਗ ਸੀਗਾ, ਜਿਵੇਂ ਵੀ ਹੋਇਆ ਉਹ ਗਲਤ ਹੋਇਆ। ਸੋ ਮੈਂ ਇਹੀ ਆਸ ਕਰਦਾ ਵੀ ਬਹੁਤ ਛੇਤੀ ਤੋਂ ਛੇਤੀ ਜਿਹੜਾ ਪ੍ਰਸ਼ਾਸਨ ਹੈ ਇਹਨੂੰ ਸੁਲਝਾ ਲੂਗਾ।
ਜੀ, ਜਿਹੜੇ ਉਹਨਾਂ ਲੋਕਾਂ ਦਾ ਨੁਕਸਾਨ ਹੋ ਗਿਆ, ਕਿਸੇ ਦੇ ਘਰ ਭੰਨੇ ਗਏ ਆ, ਕਿਸੇ ਦੇ ਫਰਿੱਜਾਂ ਭੰਨੇ ਗਏ ਆ, ਸਰਪੰਚ ਦਾ ਵੀ ਨੁਕਸਾਨ ਹੋਇਆ, ਗੱਡੀ ਭੰਨੀ ਗਈ ਹੈ, ਤੁਹਾਡੀ ਸਰਕਾਰ ਵੱਲੋਂ ਕੋਈ ਉਹਨਾਂ ਦੀ ਹੈਲਪ ਕੀਤੀ ਜਾਊਗੀ?
ਇਹ ਇਹਦੇ ਬਾਰੇ ਤਾਂ ਪ੍ਰਸ਼ਾਸਨ ਦੱਸ ਸਕਦਾ ਵੀ ਮੈਨੂੰ ਵੈਸੇ ਹਜੇ ਪਤਾ ਨਹੀਂਗਾ ਕਿਉਂਕਿ ਮੈਂ ਗਿਆ ਵੀ ਨਹੀਂਗਾ। ਤਾਂ ਉੱਧਰੋਂ ਪੁਲਿਸ ਦਾ ਵੀ ਨੁਕਸਾਨ ਹੋਇਆ ਕਾਫੀ ਅਤੇ ਲੋਕਾਂ ਦਾ ਵੀ ਹੋਇਆ ਬਿਲਕੁਲ, ਅਤੇ ਜੋ ਵੀ ਹੋ ਜਾਊਗਾ ਪੋਸੀਬਲ ਉਹ ਕਰਾਂਗੇ।
ਜੀ, ਧੰਨਵਾਦ MLA ਸਾਹਿਬ। ਇਹ ਸਨ MLA ਅਮੋਲਕ ਸਿੰਘ ਆਮ ਆਦਮੀ ਪਾਰਟੀ ਦੇ ਜੈਤੋ ਤੋਂ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਦੱਸਿਆ। ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਦੱਸੋ ਤੇ MLA ਸਾਹਿਬ ਦੇ ਤੁਹਾਨੂੰ ਵਿਚਾਰ ਕਿਹੋ ਜਿਹੇ ਲੱਗੇ। ਨਵੀਂ ਵੀਡੀਓ ਦੇ ਨਾਲ ਫਿਰ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।